Canada America 'ਚ ਹੋਣ ਵਾਲੇ ਟਰੱਕ ਐਕਸੀਡੈਂਟ ਸਾਨੂੰ ਪੰਜਾਬੀਆਂ ਨੂੰ ਇੱਕ ਨਾ ਇੱਕ ਦਿਨ ਜ਼ਰੂਰ ਲੈ ਡੁੱਬਣੇ ਨੇ। ਤੁਹਾਨੂੰ ਹਜੇ ਹਰਜਿੰਦਰ ਸਿੰਘ ਦਾ ਹੋਇਆ ਐਕਸੀਡੈਂਟ ਚੇਤਾ ਨਹੀਂ ਭੁੱਲਿਆ ਹੋਣਾ, ਜਿਹਦੇ ਵਿੱਚ ਤਿੰਨ ਗੋਰਿਆਂ ਦੀਆਂ ਜਾਨਾਂ ਗਈਆਂ ਸੀਗੀਆਂ, ਤੇ ਅੱਜ ਇੱਕ ਹੋਰ ਵਾਪਰ ਗਿਆ ਜੇ। ਅੱਜ ਵੀ ਜਿਹਦੇ ਕੋਲ ਹਾਦਸਾ ਵਾਪਰਿਆ, ਉਹ ਵੀ ਸਾਡਾ ਆਪਣਾ ਮੁੰਡਾ ਤੇ ਉਹਦਾ ਨਾਮ ਵੀ ਜਸ਼ਨਪ੍ਰੀਤ ਸਿੰਘ ਆ। ਇੱਕੀ ਸਾਲ ਉਮਰ ਆ, ਤਿੰਨ ਜਾਨਾਂ ਇਹਨੇ ਵੀ ਲੈ ਲਈਆਂ ਨੇ। ਪਹਿਲੇ ਵਿੱਚ ਤੇ ਅਸੀਂ ਇਹ ਕਹਿ ਕੇ ਪੱਲਾ ਝਾੜ ਲਿਆ ਵੀ ਸਾਡੇ ਬੰਦੇ ਦੀ ਕੋਈ ਏਡੀ ਵੱਡੀ ਗਲਤੀ ਨਹੀਂ ਸੀ ਹੈਗੀ, ਉਹ ਤੇ ਸਿਰਫ ਯੂ ਟਰਨ ਮਾਰਦਾ ਸੀ, ਜਿਹੜੇ ਬਾਕੀ ਕਾਰ ਚਲਾ ਕੇ ਆ ਰਹੇ ਸੀਗੇ ਕਿ ਉਹ ਉਹ ਅੰਨੇ ਸੀਗੇ, ਉਹਨਾਂ ਨੂੰ ਨਹੀਂ ਸੀ ਲੱਭਦਾ ਵੀ ਅੱਗੇ ਟਰੱਕ ਆਉਂਦਾ, ਉਹ ਬ੍ਰੇਕ ਹੀ ਲਾ ਲੈਂਦੇ। ਤੇ ਜਿਹੜਾ ਅੱਜ ਹਾਦਸਾ ਵਾਪਰਿਆ, ਇਹਦੀ ਜ਼ਿੰਮੇਵਾਰੀ ਅਸੀਂ ਹੁਣ ਕਿਹਦੇ ਉੱਤੇ ਸੁੱਟਾਂਗੇ? ਆ ਤੁਹਾਡੇ ਸਾਹਮਣੇ ਵੀਡੀਓ ਹੈਗੀ, ਇਹਦੇ ਵਿੱਚ ਖਲੋਤੀਆਂ ਗੱਡੀਆਂ ਜਾਂ ਹੌਲੀ ਚੱਲ ਰਹੀਆਂ ਸਾਹਮਣੇ ਕਾਰਾਂ ਹੋਣਗੀਆਂ, ਜਿਹਦੇ ਵਿੱਚ ਪਿੱਛੋਂ ਜਾ ਕੇ ਟਰੱਕ ਵੱਜਾ ਤੇ ਕਿੱਡਾ ਵੱਡਾ ਹਾਦਸਾ ਵਾਪਰਿਆ ਵੀ ਇਹਦੇ ਵਿੱਚ ਵੀ ਤਿੰਨ ਜਾਨਾਂ ਚੱਲ ਗਈਆਂ ਨੇ, ਕਈ ਜਾਣੇ ਜ਼ਖਮੀ ਇਹਦੇ ਵਿੱਚ ਹੋ ਗਏ ਨੇ। ਹੁਣ ਜਿਹੜਾ ਸਾਡੇ ਲੋਕਾਂ ਦੇ ਪ੍ਰਤੀ ਹੇਟ ਕ੍ਰਾਈਮ ਹੈਗਾ ਯੂ ਐਸ ਏ ਕੈਨੇਡਾ ਦੇ ਵਿੱਚ, ਖਾਸ ਕਰਕੇ ਪੱਗ ਨੂੰ ਦੇਖ ਕੇ, ਆ ਸਾਡੇ ਚਿਹਰੇ ਮੋਹਰੇ ਨੂੰ ਦੇਖ ਕੇ ਤੇ ਸਾਡੇ ਨਾਵਾਂ ਦੇ ਨਾਲ ਲੱਗੇ ਸਿੰਘ ਨੂੰ ਦੇਖ ਕੇ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਟਰੋਲ ਕੀਤਾ ਜਾ ਰਿਹਾ। ਸਾਨੂੰ ਇਹ ਚੀਜ਼ ਸਮਝਣੀ ਹੋਵੇਗੀ ਵੀ ਅਸੀਂ ਵੀ ਗਲਤੀਆਂ ਕਰ ਰਹੇ ਹੈਗੇ ਹਾਂ ਤੇ ਜਿਸ ਤਰੀਕੇ ਨਾਲ ਅਸੀਂ ਗਲਤੀਆਂ ਕਰ ਰਹੇ ਹੈਗੇ ਹਾਂ, ਅਸੀਂ ਬਾਕੀਆਂ ਵਾਂਗੂ ਦੇਖੇ ਨਹੀਂ ਜਾਂਦੇ। ਸਾਨੂੰ ਦੇਖਣ ਵਾਲੀ ਅੱਖ ਜਿਹੜੀ ਉਹ ਹੋਰ ਤਰੀਕੇ ਨਾਲ ਵੇਖਦੀ ਹੈਗੀ ਹੈ, ਪਰ ਸਾਨੂੰ ਵੀ ਆਪਣੀਆਂ ਗਲਤੀਆਂ ਦੇ ਉੱਤੇ ਸਾਨੂੰ ਸਮਝਣ ਦੀ ਲੋੜ ਹੈ ਵੀ ਅਸੀਂ ਇਹਨਾਂ ਨੂੰ ਸੁਧਾਰ ਕਿਵੇਂ ਸਕਦੇ ਹੈਗੇ ਹਾਂ। ਇਸ ਵੇਲੇ ਤੁਹਾਨੂੰ ਇਹ ਸਮਝਣਾ ਚਾਹੀਦਾ ਹੈ ਵੀ ਇੱਕ ਇੱਕ ਅਲੱਗ ਕਿਸਮ ਦਾ I T cell ਆ, ਗੋਰਿਆਂ ਦਾ ਵੀ ਤੇ ਹੋਰਨਾਂ ਪਾਸਿਓਂ ਵੀ ਕਈਆਂ ਧਿਰਾਂ ਦਾ ਜ਼ੋਰ ਲੱਗਾ ਹੋਇਆ ਵੀ ਜਿਹੜੇ ਪੰਜਾਬੀ ਨੇ, ਸਿੱਖ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨੱਪ ਕੇ ਰੱਖਿਆ ਜਾਵੇ, ਇਹਨਾਂ ਨੂੰ ਬਦਨਾਮ ਕਰਕੇ ਰੱਖਿਆ ਜਾਵੇ, ਤਾਂ ਜੋ ਕਿਤੇ ਬਾਹਰ ਵੀ ਜਾਣ ਤੇ ਇਹ ਆਪਣੇ ਆਪ ਦੇ ਵਿੱਚ ਜਿਹੜੇ ਹੈਗੇ ਨੇ ਨੀਵੇਂ ਮਹਿਸੂਸ ਕਰਨ। ਪਰ ਅਸੀਂ ਆਪਣੀਆਂ ਗਲਤੀਆਂ ਤੋਂ ਸਮਝਦੇ ਕਿਉਂ ਨਹੀਂ, ਇਸ ਵੇਲੇ ਬਹੁਤ ਵੱਡਾ ਸਵਾਲ ਆ। ਅਸੀਂ ਹਰਜਿੰਦਰ ਦਾ ਹਵਾਲਾ ਦੇ ਕੇ ਭੱਜ ਨਹੀਂ ਸਕਦੇ, ਸਾਨੂੰ ਜਸ਼ਨਪ੍ਰੀਤ ਦੀ ਜ਼ਿੰਮੇਵਾਰੀ ਵੀ ਲੈਣੀ ਪਏਗੀ। ਇਹ ਹਾਦਸੇ ਪਹਿਲੀ ਵਾਰ ਨਹੀਂ ਵਾਪਰਨ ਲੱਗੇ ਹੈਗੇ, ਇਹ ਹਾਦਸੇ ਕੈਨੇਡਾ ਵਿੱਚ ਵੀ ਵਾਪਰਦੇ ਰਹੇ ਨੇ। ਮੈਂ ਖੁਦ ਇਹਨਾਂ ਹਾਦਸਿਆਂ ਦੇ ਵਿੱਚ ਗਵਾਹ ਹੈਗਾ, ਕਿਉਂਕਿ ਜਦੋਂ ਮੈਂ ਰੋਡ ਤੇ ਆਪ ਟਰੱਕ ਚਲਾਉਂਦਾ ਹੁੰਦਾ ਸੀਗਾ ਤੇ ਬਹੁਤਾਤ ਹਾਦਸੇ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੋਂ ਹੋਣ ਵਾਲਿਆਂ ਦੇ ਵਿੱਚ ਵੀ ਸਾਡੇ ਆਪਣੇ ਬੰਦਿਆਂ ਦਾ ਹੀ ਨਾਂ ਹੁੰਦਾ ਸੀਗਾ। ਪਰ ਇਸ ਵੇਲੇ ਤੇ ਕਹਿ ਲਓ ਵੀ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਜੈਨ ਜ਼ੀ ਖਾਸ ਕਰਕੇ, ਜਿੱਦਾਂ ਹੁਣ ਆਹ ਮੁੰਡੇ ਦੀ ਗੱਲ ਹੋ ਰਹੀ ਹੈ ਵੀ ਇਹ ਵੀ ਯੂ ਐਸ ਏ ਦੇ ਵਿੱਚ ਇਲੀਗਲੀ ਐਂਟਰ ਹੋਇਆ ਸੀਗਾ, ਇੱਕੀ ਸਾਲ ਇਹਦੀ ਉਮਰ ਹੈਗੀ ਆ ਔਰ ਇਹਦੇ ਉੱਤੇ ਵੀ ਇਲਜ਼ਾਮ ਲਾਏ ਗਏ ਵੀ ਇਹ ਨਸ਼ੇ ਦੀ ਹਾਲਤ ਵਿੱਚ ਸੀਗਾ। ਔਰ ਜੇ ਮੈਂ ਤੁਹਾਨੂੰ ਆਪਣੇ ਕੁਝ ਨਿੱਜੀ ਤਜਰਬੇ ਦੱਸਦੇ ਹਾਂ, ਕਿਉਂਕਿ ਮੈਂ ਖੁਦ ਟਰੱਕਿੰਗ ਇੰਡਸਟਰੀ ਦੇ ਨਾਲ ਕਾਫੀ ਲੰਮਾ ਸਮਾਂ ਜੁੜਿਆ ਰਿਹਾ ਔਰ ਮੈਂ ਜਦੋਂ ਪਿੱਛੇ ਐਕਟਿਵਲੀ ਟਰੱਕਿੰਗ ਦੇ ਵਿੱਚ ਕੰਮ ਕਰਦਾ ਸੀਗਾ ਤੇ ਸਾਡੇ ਅਸੀਂ ਟਰੱਕਾਂ ਦੇ ਅੰਦਰ ਵੀ ਕੈਮਰੇ ਲਾਏ ਹੁੰਦੇ ਸੀਗੇ, ਇਨਵਰਡ ਤੇ ਆਊਟਵਰਡ ਦੋਨੇ ਕੈਮਰੇ ਹੁੰਦੇ ਸੀਗੇ, ਤੇ ਕਈ ਵਾਰੀ ਕੁਝ ਡਰਾਈਵਰਾਂ ਨੂੰ ਬੜੀ ਤਕਲੀਫ ਹੁੰਦੀ ਸੀਗੀ ਕਿ ਤੁਸੀਂ ਇਨਵਰਡ ਕੈਮਰੇ ਕਿਉਂ ਲਾਏ ਹੈਗੇ, ਤੇ ਕਈਆਂ ਨੂੰ ਤੇ ਟੇਪਾਂ ਲਾ ਦਿਆ ਕਰਨੀਆਂ। ਤੇ ਮੇਰੀ ਆਦਤ ਹੁੰਦੀ ਸੀਗੀ ਤੇ ਮੈਂ ਰਾਤ ਨੂੰ ਵੀ ਕਈ ਵਾਰੀ ਉੱਠ ਉੱਠ ਕੇ ਰਾਤ ਨੂੰ ਟਰੱਕਾਂ ਦੇ ਕੈਮਰੇ ਚੈੱਕ ਕਰਦਾ ਹੁੰਦਾ ਸੀਗਾ, ਤੇ ਜਦੋਂ ਮੈਨੂੰ ਲੱਗਦਾ ਸੀ ਸੀਗਾ ਵੀ ਇਹ ਕੋਈ ਗਲਤੀ ਕਰ ਰਿਹਾ, ਉਸੇ ਵੇਲੇ ਅਲਰਟ ਵਾਰਨਿੰਗ ਜਾਂਦੀ ਹੁੰਦੀ ਸੀਗੀ, ਤੇ ਜੇ ਕੋਈ ਬੰਦਾ ਨਹੀਂ ਸੀ ਬਣਦਾ ਹੈਗਾ ਤਾਂ ਆਉਂਦੇ ਨੂੰ ਕਹਿੰਦਾ ਸੀ, ਭਈ ਆਹ ਤੇਰਾ ਚੈੱਕ ਬਣਿਆ, ਮੈਨੂੰ ਤੇਰੀ ਲੋੜ ਨਹੀਂ ਹੈਗੀ। ਔਰ ਜੇ ਤੁਹਾਨੂੰ ਹਰਕਤਾਂ ਦੱਸਾਂ ਨਾ ਕੀ ਕੀ ਹਰਕਤਾਂ ਕਰਦੇ ਨੇ ਟਰੱਕਾਂ ਦੇ ਵਿੱਚ।
ਇਸ ਵੇਲੇ ਸਾਨੂੰ ਟੈਬਾਂ ਲਾਉਣੀਆਂ ਪੈਂਦੀਆਂ ਨੇ, ਵੱਡੀ ਸਕਰੀਨ ਹੁੰਦੀ ਆ। ਹੁਣ ਬਹੁਤ ਸਾਰੀਆਂ ਕੰਪਨੀਆਂ ਉਹਨਾਂ ਟੈਬਸ ਦਾ ਜਿਹੜਾ ਐਕਸੈਸ ਹੈ ਕੰਟਰੋਲ ਨਹੀਂ ਕਰਦੀਆਂ, ਡਰਾਈਵਰ ਜਿਹੜੇ ਨੇ ਉੱਤੇ YouTube ਲਾ ਕੇ ਵੀਡੀਓ ਵੀ ਦੇਖਦੇ ਹੈਗੇ ਨੇ। ਹੁਣ ਜੇ ਉਸ ਟੈਬ ਨੂੰ ਜਿੱਦਾਂ ਮੈਂ ਕੰਟਰੋਲ ਕਰਦਾ ਰਿਹਾ ਹੈਗਾ, ਕਿਉਂਕਿ ਅਸੀਂ ਰਿਸਟ੍ਰਿਕਟ ਕੀਤਾ ਹੁੰਦਾ ਸੀਗਾ ਵੀ ਤੁਸੀਂ ਸਿਰਫ ਤੇ ਸਿਰਫ ਈ ਲੌਗ ਵਾਲੀ ਐਪਲੀਕੇਸ਼ਨ ਹੀ ਉੱਤੇ ਚੱਲਣੀ, ਹੋਰ ਕੁਝ ਨਹੀਂ ਚੱਲਣਾ। ਤੇ ਬਹੁਤ ਸਾਰੇ ਬੰਦੇ ਉਹ ਹੈਗੇ, ਖਾਸ ਕਰਕੇ ਡਰਾਈਵਰ ਜਿਹੜੇ ਹੈਗੇ, ਅੱਜ ਕੱਲ੍ਹ ਵੱਡੇ ਵੱਡੇ ਫੋਨ ਨੇ, ਉਹ ਆਪਣੇ ਸਕਰੀਨ ਦੇ ਉੱਤੇ ਲਾਉਂਦੇ ਨੇ, ਅੱਗੇ ਗਾਣੇ ਪਏ ਚੱਲਦੇ ਨੇ, ਫਿਲਮਾਂ ਚੱਲਦੀਆਂ ਨੇ, YouTube ਤੇ ਵੀਡੀਓ ਪਈਆਂ ਚੱਲਦੀਆਂ ਨੇ, ਤੇ ਸਰਦਾਰ ਹੋਣੀ ਇੱਕ ਲੱਤ ਜਿਹੜੀ ਹੈਗੀ ਦੂਜੇ ਪਾਸੇ ਰੱਖ ਕੇ ਤੇ ਇੱਕ ਐਂ ਲੰਮੇ ਪੈ ਕੇ ਸਟੀਅਰਿੰਗ ਦੇ ਉੱਤੇ ਕਰੂਜ਼ ਲਾ ਕੇ ਟਰੱਕ ਚਲਾ ਰਹੇ ਹੁੰਦੇ ਨੇ। ਧਿਆਨ ਸਾਡਾ ਕਿਸੇ ਪਾਸੇ ਹੁੰਦਾ ਨਹੀਂ ਤੇ ਇਹਦੇ ਨਾਲ ਹਾਦਸੇ ਨਹੀਂ ਵਾਪਰਨਗੇ ਤੇ ਹੋਰ ਦੱਸੋ ਕੀ ਹੋਵੇਗਾ। ਇਹ ਤੇ ਸਿਰਫ ਇੱਕ ਘਟਨਾਕ੍ਰਮ ਆ ਜਿਹੜੇ ਮੈਂ ਆਪਦੇ ਟਰੱਕਾਂ ਦੇ ਵਿੱਚ ਖੁਦ ਆਪਦੇ ਅੱਖੀਂ ਦੇਖੇ ਹੈਗੇ ਨੇ, ਔਰ ਮੈਂ ਬੰਦੇ ਇਹੋ ਜਿਹੇ ਬਣਾਏ ਸੀਗੇ ਕਿ ਬਾਅਦ ਵਿੱਚ ਕਿਸੇ ਨੇ ਇਹੋ ਜਿਹੀਆਂ ਗਲਤੀਆਂ ਨਹੀਂ ਸੀ ਕੀਤੀਆਂ, ਕਿਉਂਕਿ ਪਤਾ ਹੁੰਦਾ ਸੀ ਵੀ ਜੇ ਕਿਤੇ ਫੜੇ ਗਏ ਆਉਂਦਿਆਂ ਨੂੰ ਇੰਨਾ ਫਾਈਨ ਪੈ ਜਾਣਾ ਆ, ਸਾਡੇ ਇੰਨੇ ਪੈਸੇ ਜਿਹੜੇ ਕੱਟੇ ਜਾਣੇ ਹੈਗੇ ਆ। ਚਲੋ ਖੈਰ, ਮੇਰੇ ਨਾਲ ਉਹਨਾਂ ਸਾਰੇ ਡਰਾਈਵਰ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਕੋਈ ਨਹੀਂ ਸੀ ਮੰਨਿਆ ਉਹਦੇ ਸਾਡੇ ਨਾਲੋਂ ਛੁੱਟੀ ਹੋ ਗਈ, ਸਤਿ ਸ੍ਰੀ ਅਕਾਲ ਹੋ ਗਏ। ਪਰ ਮੈਂ ਜਿਸ ਹੱਦ ਤੱਕ ਵੀ ਜਾ ਕੇ ਇਹ ਹਾਦਸੇ ਜਾਂ ਇਹੋ ਜਿਹੀਆਂ ਜਿਹੜੀਆਂ ਵਾਇਲੇਸ਼ਨਸ ਨੇ ਉਹਨਾਂ ਨੂੰ ਕੰਟਰੋਲ ਕਰ ਸਕ ਕਰ ਸਕਦਾ ਸੀਗਾ, ਮੈਂ ਕਰਦਾ ਰਿਹਾ ਹੈਗਾ। ਪਰ ਇਸ ਵੇਲੇ ਦੇਖਣ ਵਾਲੀ ਕੀ ਲੋੜ ਹੈਗੀ ਆ ਵੀ ਸਾਡੀਆਂ ਬਹੁਤੀਆਂ ਟਰੱਕਿੰਗ ਕੰਪਨੀਆਂ ਦੇ ਪਿੱਛੇ ਮੋਨੀਟਰਿੰਗ ਸਿਸਟਮ ਹੈ ਨਹੀਂ, ਸਾਡਾ ਡਰਾਈਵਰ ਟ੍ਰੇਨਿੰਗ ਸਿਸਟਮ ਨਹੀਂ ਹੈਗਾ। ਮੈਂ ਖੁਦ ਪਿਛਲੇ ਮੇਰੇ ਤੁਸੀਂ ਵੀਡੀਓ ਸ਼ਾਇਦ ਦੇਖੀਆਂ ਹੋਣਗੀਆਂ, ਮੈਂ ਖੁਦ ਡਰਾਈਵਰਸ ਨੂੰ ਯਾਰਡ ਦੇ ਵਿੱਚ ਜਾ ਕੇ ਹਮੇਸ਼ਾ ਆਪ ਟ੍ਰੇਨਿੰਗ ਦਿੰਦਾ ਰਿਹਾ ਹੈਗਾ, ਵੀਡੀਓ ਬਣਾ ਬਣਾ ਸੋਸ਼ਲ ਮੀਡੀਆ ਤੇ ਪਾਉਂਦਾ ਰਿਹਾ ਵੀ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਕਿੱਦਾਂ ਟਰੱਕ ਆਪਰੇਟ ਕਰਨਾ ਹੈ, ਤੁਸੀਂ ਕਿਵੇਂ ਆਪਣੇ ਆਪ ਨੂੰ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਚਲਾਉਣਾ, ਤੁਸੀਂ ਕਿੱਦਾਂ ਸਲੀਪ ਲੈਣੀ ਹੈਗੀ ਆ। ਇਹ ਚੀਜ਼ਾਂ ਦਾ ਖਿਆਲ ਸਾਨੂੰ ਖੁਦ ਰੱਖਣਾ ਵੀ ਚਾਹੀਦਾ ਤੇ ਜਿਹੜੀ ਸਾਡੀਆਂ ਟਰੱਕਿੰਗ ਕੰਪਨੀਆਂ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਤੈਅ ਕਰਨੀਆਂ ਚਾਹੀਦੀਆਂ ਨੇ ਵੀ ਉਹ ਡਰਾਈਵਰਸ ਨੂੰ ਪ੍ਰੋਪਰ ਟ੍ਰੇਨਿੰਗ ਦੇਣ। ਜੇ ਤੁਸੀਂ ਅੱਜ ਟ੍ਰੇਨਿੰਗ ਨਹੀਂ ਦਿਓਗੇ ਤੇ ਡਰਾਈਵਰ ਤੇ ਇੱਕ ਪਾਸੇ ਛੱਡ ਦਿਓ, ਤੁਹਾਡੀਆਂ ਟਰੱਕਿੰਗ ਕੰਪਨੀਆਂ ਨੂੰ ਵੀ ਤਾਲੇ ਲੱਗਣੇ ਆਉਣ ਵਾਲੇ ਸਮੇਂ 'ਚ ਲਾਜ਼ਮੀ ਹੋਣਗੇ। ਜਿਸ ਤਰੀਕੇ ਦੇ ਨਾਲ F M C A U S A ਔਰ ਕੈਨੇਡਾ ਵਿੱਚ ਕੰਮ ਕਰ ਰਿਹਾ, ਹੋ ਸਕਦਾ ਆਉਣ ਵਾਲੇ ਸਮਾਂ ਸਾਲਾਂ ਦੇ ਵਿੱਚ ਜੇ ਤੁਹਾਡੀ ਕਿਸੇ ਕੰਪਨੀ ਦੇ ਜ਼ਿਆਦਾ ਟਰੱਕ ਐਕਸੀਡੈਂਟ ਹੋ ਰਹੇ ਹੈਗੇ ਨੇ ਤੇ ਤੁਹਾਨੂੰ ਵੀ ਮੋਟੇ ਜੁਰਮਾਨੇ ਪੈਣੇ ਸ਼ੁਰੂ ਹੋ ਜਾਣ, ਫਿਰ ਆਪਾਂ ਕਿੱਧਰ ਨੂੰ ਭੱਜਾਂਗੇ? ਜੇ ਤੁਹਾਡਾ ਡਰਾਈਵਰ ਤੁਹਾਡੇ ਨਾਲ ਕੋਆਪਰੇਟ ਨਹੀਂ ਕਰਦਾ, ਜੇ ਤੁਹਾਨੂੰ ਲੱਗਦਾ ਤੁਹਾਡਾ ਡਰਾਈਵਰ ਵਾਇਲੇਸ਼ਨਸ ਕਰਦਾ ਹੈ, ਤੇ ਤੁਸੀਂ ਉਹਨੂੰ ਭਾਈ ਕੰਮ ਤੋਂ ਕੱਢ ਸਕਦੇ ਹੈਗੇ ਹੋ, ਚੰਗੇ ਡਰਾਈਵਰ ਦੀ ਭਾਲ ਕਰ ਸਕਦੇ ਹੋ, ਕਿਸੇ ਨੂੰ ਤੁਸੀਂ ਚੰਗੀ ਤਰ੍ਹਾਂ ਟ੍ਰੇਨ ਕਰ ਸਕਦੇ ਹੋ, ਟ੍ਰੇਨਿੰਗ ਦੇ ਸਕਦੇ ਹੋ। ਮੈਨੂੰ ਆਪ ਦਾ ਵੇਲਾ ਯਾਦ ਹੈ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਸਟਿਮੂਲੇਟਰ ਤੇ ਮੇਰੀਆਂ ਟ੍ਰੇਨਿੰਗਸ ਲੱਗਦੀਆਂ ਹੁੰਦੀਆਂ ਸੀਗੀਆਂ ਵੀ ਟਰੱਕ ਭਾਈ ਕਿਵੇਂ ਚਲਾਉਣਾ ਹੈਗਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਰੱਬ ਦਾ ਵਾਸਤਾ ਜੇ ਅਪੀਲ ਆ, ਇਹ ਜਿਹੜੇ ਸਾਡੇ ਤੇ ਦਾਗ ਲੱਗਦੇ ਪਏ ਆ ਨਾ, ਇਹਨਾਂ ਨੂੰ ਅਸੀਂ ਕਿਸੇ ਤਰ੍ਹਾਂ ਲੱਗਣ ਤੋਂ ਬਚਾ ਲਈਏ। ਹੇਟ ਨਫ਼ਰਤ ਜਿਹੜੀ ਹੈਗੀ ਆ ਸਾਡੇ ਲੋਕਾਂ ਦੇ ਪ੍ਰਤੀ ਯੂ ਐਸ ਕੈਨੇਡਾ ਦੇ ਵਿੱਚ ਸਿਖਰਾਂ ਤੇ ਹੈਗੀ ਆ। ਕੱਲੀ ਸਾਨੂੰ ਜਿਹੜੀ ਨਫ਼ਰਤ ਆ ਉਹ ਕਿਸੇ ਖਾਸ ਫਿਰਕੇ ਵੱਲੋਂ ਨਹੀਂ ਆ ਰਹੀ ਹੈਗੀ, ਬਹੁਤ ਬਹੁਤ ਵੱਡੀਆਂ ਧਿਰਾਂ ਦਾ ਇਹਦੇ ਵਿੱਚ ਜ਼ੋਰ ਲੱਗਾ ਹੋਇਆ ਤੇ ਇਹਨਾਂ ਨੂੰ ਕਿਸੇ ਤਰ੍ਹਾਂ ਖੁੱਡੇ ਲੀਨ ਲਾ ਕੇ ਰੱਖੀਏ ਅਸੀਂ। ਸੋ ਸਮਝਦਾਰੀ ਭਰਾਵੋ ਵਰਤੋ, ਜੇ ਤੁਸੀਂ ਟਰੱਕ ਚਲਾਉਂਦੇ ਹੋ ਅਲਰਟ ਰਿਹਾ ਕਰੋ, ਤੁਹਾਨੂੰ ਨੀਂਦ ਆਉਂਦੀ ਆ ਵੇਲੇ ਨਾਲ ਸੌਂ ਜਾਓ, ਆ ਫੋਨਾਂ ਦੇ ਉੱਤੇ ਆਪਣਾ ਸਮਾਂ ਨਾ ਬਰਬਾਦ ਕਰਕੇ ਆਪਣੀਆਂ ਆਪਣੇ ਦੇ ਨਾਲ ਨਾਲ ਹੋਰਨਾਂ ਦੀਆਂ ਜਾਨਾਂ ਜਿਹੜੀਆਂ ਨੇ ਨਾ ਉਹ ਖਤਰੇ 'ਚ ਭਰਾਵਾ ਤੁਸੀਂ ਨਾ ਪਾਓ। ਕੋਈ ਵੇਲਾ ਹੁੰਦਾ ਸੀ ਟਰੱਕ ਡਰਾਈਵਰਾਂ ਨੂੰ ਪ੍ਰੋਫੈਸ਼ਨਲ ਡਰਾਈਵਰ ਕਹਿ ਕੇ ਨਾ ਬੜੀ ਰਿਸਪੈਕਟ ਮਿਲਦੀ ਹੁੰਦੀ ਸੀਗੀ। ਰੋਡ ਤੇ ਜਾਂਦਿਆਂ ਜੇ ਕਿਤੇ ਰੋਡ ਖਰਾਬ ਹੁੰਦਾ ਸੀਗਾ ਨਾ, ਤੇ ਅਕਸਰ ਕਹਿੰਦੇ ਸੀ ਟਰੱਕ ਦੇ ਪਿੱਛੇ ਪਿੱਛੇ ਕਾਰ ਲਾ ਲਓ ਵੀ ਇਹ ਵਧੀਆ ਚੱਲਦੇ, ਇਹਨਾਂ ਦੇ ਮਗਰ ਆਪਾਂ ਸੇਫ ਰਵਾਂਗੇ। ਪਰ ਮੈਂ ਤੇ ਕਹਿਣਾ ਵੀ ਇਸ ਵੇਲੇ ਜੇ ਇੱਕ ਟਰੱਕ ਡਰਾਈਵਰ ਅੱਗੇ ਪਿੱਛੇ ਮੈਨੂੰ ਲੱਗ ਜੇ ਨਾ ਪਤਾ ਵੀ ਸਾਡਾ ਆਪਣਾ ਕੋਈ ਆਪਣਾ ਦੇਸੀ ਬੰਦਾ ਆ, ਤੇ ਯਕੀਨ ਮੰਨਿਓ ਉਹ ਪਹਿਲੋਂ ਹੀ ਦਿਲ ਘਾਊ ਮਾਊ ਕਰਨ ਲੱਗ ਪੈਂਦਾ ਹੁੰਦਾ, ਪਤਾ ਨਹੀਂ ਇਹ ਕਿਤੇ ਖਬਰੇ ਪਿੱਛੋਂ ਬ੍ਰੇਕ ਲਾਊਗਾ ਕਿ ਨਹੀਂ ਲਾਊਗਾ। ਕਿਉਂਕਿ ਰੋਡ ਤੇ ਜਾਂਦਿਆਂ ਬਹੁਤ ਸਾਰੇ ਮਹਾਂਮੂਰਖਾਂ ਦੇ ਨਾਲ ਇਹੋ ਜਿਹਾ ਵਾਹ ਪੈਂਦਾ ਹੁੰਦਾ ਜਿਨ੍ਹਾਂ ਨੂੰ ਰੋਡ ਤੇ ਚੱਲਣ ਦੀ ਕੋਈ ਕਾਮਨ ਸੈਂਸ ਨਹੀਂ ਹੈਗੀ, ਔਰ ਇਹ ਚੀਜ਼ਾਂ ਸਾਨੂੰ ਬਰਬਾਦ ਕਰਨਗੀਆਂ। ਰੱਬ ਦਾ ਵਾਸਤਾ ਜੇ, ਸੁਧਰ ਜਾਓ। ਦੋਸਤੋ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਿੱਲ ਰੱਖਿਆ ਗਿਆ ਜਿਹਦਾ ਨਾਂ ਹੈ C twelve। ਅਗਰ ਇਹ ਬਿੱਲ ਪਾਸ ਹੋ ਜਾਂਦਾ ਤੇ ਕਾਨੂੰਨ ਦਾ ਨਾਮ ਬਣਨਾ ਕੈਨੇਡਾ ਸਟਰੋਂਗ ਬਾਰਡਰਸ ਐਕਟ। ਤੇ ਮੈਂ ਪਿੱਛੇ ਇੱਕ ਪੋਸਟ ਪਾਈ ਸੀ ਫੇਸਬੁੱਕ ਉੱਤੇ ਜਿਸ 'ਚ ਮੈਂ ਕਿਹਾ ਸੀਗਾ ਵੀ ਕੈਨੇਡਾ ਦੇ ਜਲਦ ਦੁੱਖ ਕੱਟੇ ਜਾਣਗੇ, ਤੇ ਬਹੁਤ ਸਾਰੇ ਵੀਰਾਂ ਨੇ ਥੱਲੇ ਕਮੈਂਟ ਕੀਤਾ ਵੀ ਸਾਨੂੰ ਵਿਸਤਾਰ ਨਾਲ ਦੱਸੋ ਜੀ ਹੈ ਕੀ ਚੀਜ਼ ਆ। ਦੇਖੋ ਦੋਸਤੋ, ਕੈਨੇਡਾ ਦੀ ਪਾਰਲੀਮੈਂਟ ਵਿੱਚ ਇਹ ਜਿਹੜਾ ਬਿੱਲ ਰੱਖਿਆ ਗਿਆ ਇਹਦੇ ਵਿੱਚ ਬਹੁਤ ਸਾਰੇ ਪੱਖ ਨੇ, ਪਰ ਆਪਾਂ ਸਿਰਫ ਦੋ ਪੱਖਾਂ ਦੀ ਗੱਲ ਕਰਾਂਗੇ, ਇੱਕ ਇਮੀਗ੍ਰੇਸ਼ਨ ਤੇ ਦੂਜਾ ਹੈਗਾ ਜੀ ਕ੍ਰਾਈਮ ਰੇਟ ਜਿਹੜਾ ਕੈਨੇਡਾ ਵਿੱਚ ਬਹੁਤ ਵਧਿਆ ਹੋਇਆ। ਗੱਲ ਇਮੀਗ੍ਰੇਸ਼ਨ ਦੀ ਕਰੀਏ ਤੇ ਸਾਡੇ ਲੋਕਾਂ ਦਾ ਇੱਕ ਬਹੁਤ ਵੱਡਾ ਜਿਹੜਾ ਧੜਾ ਆ ਪਿਛਲੇ ਟਰੂਡੋ ਦੇ ਦੌਰ ਦੇ ਵਿੱਚ ਕੈਨੇਡਾ ਵਿੱਚ ਪਹੁੰਚਿਆ, ਅਲੱਗ-ਅਲੱਗ ਤਰ੍ਹਾਂ ਦੇ ਵੀਜ਼ੇ ਲੈ ਕੇ ਅਸੀਂ ਇੱਥੇ ਪਹੁੰਚੇ ਤੇ ਇੱਥੇ ਆ ਕੇ ਜਿਸ ਤਰ੍ਹਾਂ ਦਾ ਅਸੀਂ ਹੁੜਦੰਗ, ਜਿਹੋ ਜਿਹਾ ਅਸੀਂ ਸੁਸਾਇਟੀ ਦੇ ਵਿੱਚ ਆਪਣਾ ਨਾਮ ਬਣਾਇਆ ਅੱਗੇ, ਉਸ ਤੋਂ ਬਾਅਦ ਸਾਡੇ ਲੋਕਾਂ ਦੇ ਪ੍ਰਤੀ ਇੱਕ ਇੰਨੀ ਕੁ ਜਿਹੜੀ ਨਫ਼ਰਤ ਦੀ ਅੱਗ ਆ ਇਸ ਸਿਸਟਮ ਦੇ ਵਿੱਚ ਫੈਲੀ, ਔਰ ਅੱਜ ਇਹ ਜਿਹੜਾ ਬਿੱਲ ਹੈਗਾ ਪਾਰਲੀਮੈਂਟ ਵਿੱਚ ਰੱਖਿਆ ਗਿਆ ਤਾਂ ਜੋ ਇੱਥੋਂ ਜਿਹੜੇ ਕੈਨੇਡਾ ਵਿੱਚ ਆਏ ਹੋਏ ਲੋਕ ਨੇ, ਜਿਹੜੇ ਇੱਥੇ ਪੀਆਰ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਇੱਥੋਂ ਬਾਹਰ ਕੱਢਿਆ ਜਾ ਸਕੇ। ਟਰੂਡੋ ਨੇ ਸਾਡੇ ਨਾਲ ਚੰਗੀ ਵਫਾ ਕਮਾਈ ਸੀਗੀ, ਪਰ ਅਸੀਂ ਉਹਨੂੰ ਦਗਾ ਦੇ ਦਿੱਤਾ ਕਿਉਂਕਿ ਉਹਦੇ ਇੱਥੋਂ ਕਹਿ ਲਓ ਵੀ ਰਾਜ ਭਾਗ ਵਿੱਚੋਂ ਜਾਣ ਦਾ ਕਾਰਨ ਵੀ ਸਭ ਤੋਂ ਵੱਡਾ ਇਮੀਗ੍ਰੇਸ਼ਨ ਹੀ ਬਣਿਆ ਸੀਗਾ। ਹੁਣ ਜਦੋਂ ਗੱਲ ਇਮੀਗ੍ਰੇਸ਼ਨ ਦੀ ਕਰਦੇ ਹਾਂ ਤੇ ਤਕਰੀਬਨ ਦੱਸਦੇ ਨੇ ਕਿ ਵੀਹ ਲੱਖ ਦੇ ਕਰੀਬ ਉਹ ਲੋਕ ਨੇ ਜਿਹੜੇ ਕੈਨੇਡਾ ਵਿੱਚ ਪੀਆਰ ਲੈਣਾ ਚਾਹੁੰਦੇ ਨੇ, ਪਰ ਜਿਹੜੀ ਕੈਨੇਡਾ ਸਰਕਾਰ ਹੈ ਉਹ ਪੀਆਰ ਦਾ ਕੋਟਾ ਆਏ ਸਾਲ ਘਟਾਈ ਜਾ ਰਹੀ ਹੈਗੀ ਆ। ਇਸ ਸਾਲ ਦਾ ਕੋਟਾ ਤਿੰਨ ਲੱਖ ਪਚਾਨਵੇਂ ਹਜ਼ਾਰ, ਅਗਲੇ ਸਾਲ ਦਾ ਕੋਟਾ ਕਹਿ ਰਿਹਾ ਵੀ ਹੋਰ ਜ਼ਿਆਦਾ ਜਿਹੜਾ ਕੈਨੇਡਾ ਸਰਕਾਰ ਘਟਾਉਣ ਜਾ ਰਹੀ ਹੈਗੀ ਆ। ਔਰ ਜਿਹੜਾ ਇਹਨਾਂ ਦੇ ਕੋਲ ਇਸ ਵੇਲੇ ਬੈਕਲੌਗ ਆ, ਉਹਨੀਆਂ ਐਪਲੀਕੇਸ਼ਨਾਂ ਕੈਨੇਡਾ ਸਰਕਾਰ ਕਹਿੰਦੀ ਅਸੀਂ ਨਹੀਂ ਪ੍ਰੋਸੈਸ ਕਰ ਸਕਦੇ, ਤਾਂ ਉਹਨਾਂ ਸਾਰੀਆਂ ਐਪਲੀਕੇਸ਼ਨਾਂ ਨੂੰ ਪਾਰਲੀਮੈਂਟ ਦੇ ਵਿੱਚ ਬਿੱਲ ਪਾਸ ਕਰਕੇ ਇੱਕੋ ਝਟਕੇ ਦੇ ਵਿੱਚ ਇਹਨਾਂ ਨੇ ਕੈਂਸਲ ਕਰਨ ਦੀ ਹੁਣ ਆਪਣੀ ਜਿਹੜੀ ਕਵਾਇਦ ਸ਼ੁਰੂ ਕੀਤੀ ਹੋਈ ਆ। ਔਰ ਇਹ ਗੱਲ ਕੋਈ ਨਵੀਂ ਨਹੀਂ ਹੈਗੀ, ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਕੈਨੇਡਾ ਸਰਕਾਰ ਨੇ ਕੋਈ ਤਿੰਨ ਲੱਖ ਦੇ ਐਪਲੀਕੇਸ਼ਨਾਂ ਦਾ ਬੈਕਲੌਗ ਸੀਗਾ, ਹੁਣ ਦਾ ਦਸ ਲੱਖ ਦਾ ਹੈਗਾ। ਉਹਦਾ ਤਿੰਨ ਲੱਖ ਦਾ ਐਪਲੀਕੇਸ਼ਨ ਬੈਕਲੌਗ ਸੀਗਾ, ਉਦੋਂ ਵੀ ਇਹਨਾਂ ਪਾਰਲੀਮੈਂਟ ਦੇ ਵਿੱਚ ਬਿੱਲ ਰੱਖ ਕੇ ਤੇ ਕਿ ਇਹ ਸਾਰੀਆਂ ਐਪਲੀਕੇਸ਼ਨ ਇੱਕੋ ਝਟਕੇ ਦੇ ਵਿੱਚ ਜਿਹੜੀਆਂ ਨੇ ਉਹ ਖਤਮ ਕਰਤੀਆਂ ਸੀਗੀਆਂ। ਉਹਦਾ ਉਦੋਂ ਵੀ ਬਹੁਤ ਸਾਰੇ ਉਹ ਲੋਕ ਸੀਗੇ ਜਿਹੜੇ ਪਿਛਲੇ ਪੰਜ ਪੰਜ ਛੇ ਛੇ ਸਾਲ ਤੋਂ ਇੰਤਜ਼ਾਰ ਕਰ ਰਹੇ ਸੀਗੇ ਵੀ ਸਾਡੀ ਅੱਜ ਪੀਆਰ ਆ ਜਾਣੀ, ਸਾਡੀ ਕੱਲ੍ਹ ਪੀਆਰ ਆ ਜਾਣੀ, ਪਰ ਕੈਨੇਡਾ ਸਰਕਾਰ ਨੇ ਉਦੋਂ ਵੀ ਉਹਨਾਂ ਦੇ ਸੁਪਨਿਆਂ ਦੇ ਉੱਤੇ ਕਹਿ ਲਓ ਪਾਣੀ ਪਾਤਾ ਸੀਗਾ। ਔਰ ਇਸ ਵੇਲੇ ਵੀ ਉਹੋ ਜਿਹੇ ਹਾਲਾਤ ਅੱਗੇ ਬਣਦੇ ਜਾ ਰਹੇ ਨੇ। ਡਰ ਸਿਰਫ ਇਹੀ ਹੈ ਕਿ ਇਹਦੇ ਨਾਲ ਹੁਣ ਬਹੁਤ ਸਾਰੇ ਉਹ ਚੰਗੇ ਐਪਲੀਕੈਂਟ ਵੀ ਹੋਣੇ ਨੇ ਜਿਹੜੇ ਇਸ ਸਿਸਟਮ ਦੀ ਭੇਟ ਚੜ੍ਹ ਜਾਣੇ ਹੈਗੇ ਨੇ। ਉਹ ਨਾਲ ਦੀ ਨਾਲ ਜਿਹੜਾ ਕੈਨੇਡਾ ਦੇ ਵਿੱਚ ਕ੍ਰਾਈਮ ਰੇਟ ਵਧਿਆ ਹੋਇਆ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਆਏ ਦੀਆਂ ਲੜਾਈਆਂ ਹੁੰਦੀਆਂ ਨੇ, ਕਿਤੇ ਕੋਈ ਹੁੜਦੰਗ ਮਚ ਗਿਆ, ਕੋਈ ਗੋਲੀਆਂ ਚਲਾ ਗਿਆ, ਉਹ ਕਾਰ ਚੋਰੀ ਕਰਕੇ ਲੈ ਗਿਆ, ਕੋਈ ਲੜਾਈ ਝਗੜਾ ਕਰਕੇ ਲੈ ਗਿਆ, ਤਾਂ ਅਗਲੇ ਦਿਨ ਹੀ ਉਹਦੀ ਜ਼ਮਾਨਤ ਹੋ ਜਾਂਦੀ ਹੈ। ਹੁਣ ਇਹ ਜਿਹੜਾ ਬੇਲ ਸਿਸਟਮ ਹੈਗਾ ਇਹਨੂੰ ਹੁਣ ਅੱਗੇ ਖਤਮ ਕੀਤਾ ਜਾ ਰਿਹਾ, ਇਹਨੂੰ ਟਫ ਕੀਤਾ ਜਾ ਰਿਹਾ, ਤੇ ਜਿਹੜੇ ਜਿਹੜੇ ਹੁਣ ਇੱਥੇ ਕਹਿ ਲਓ ਵੀ ਇਹੋ ਜਿਹੇ ਕਿਸੇ ਕ੍ਰਾਈਮ ਦੇ ਵਿੱਚ ਫਸਦੇ ਨੇ, ਖਾਸ ਕਰਕੇ ਡੋਮੈਸਟਿਕ ਵਾਇਲੈਂਸ ਹੋ ਗਿਆ, ਸ਼ਰਾਬ ਪੀ ਕੇ ਗੱਡੀ ਚਲਾਉਣੀ ਹੈਗੀ ਹੈ, ਨਸ਼ੇ ਜਿਹੜੇ ਤਸਕਰੀ ਕਰਦੇ ਹੈਗੇ ਨੇ, ਗੋਲੀਆਂ ਚਲਾਉਂਦੇ ਨੇ, ਐਕਸਟੋਰਸ਼ਨ ਦੀਆਂ ਜਿਹੜੀਆਂ ਕਾਲਾਂ ਆਉਂਦੀਆਂ ਨੇ, ਇਹਨਾਂ ਦੇ ਨਾਲ ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਨੂੰ ਹੁਣ ਕੈਨੇਡਾ ਦੇ ਵਿੱਚੋਂ ਫਾਸਟ ਟਰੈਕ ਜਿਹੜਾ ਹੈਗਾ ਡਿਪੋਰਟ ਕੀਤਾ ਜਾ ਸਕਦਾ। ਇਹ ਇਸ ਬਿੱਲ ਦੇ ਵਿੱਚ ਹੈਗਾ। ਹੁਣ ਇਹਦੇ ਨਾਲ ਨਾਲ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈਗੇ ਨੇ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ। ਬਾਕੀ ਪਰਮਾਤਮਾ ਸਭਨਾਂ ਦਾ ਭਲਾ ਕਰੇ। ਜਿਹੜੇ ਵਾਕਈ ਜੈਨੂਇਨ ਐਪਲੀਕੈਂਟ ਨੇ ਉਹਨਾਂ ਵਾਸਤੇ ਆਪਾਂ ਜ਼ਰੂਰ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਜ਼ਰੂਰ ਬਣਦਾ ਮੌਕਾ ਜਿਹੜਾ ਉਹ ਦੇਣਾ ਚਾਹੀਦਾ। ਅਮਰੀਕਾ 'ਚ ਹੋਣ ਵਾਲੇ ਟਰੱਕ ਹਾਦਸੇ ਸਾਨੂੰ ਪੰਜਾਬੀਆਂ ਨੂੰ, ਸਿੱਖਾਂ ਨੂੰ ਲੈ ਡੁੱਬਣਗੇ। ਹੁਣ ਸਾਡੀ ਪੱਗ ਤੇ ਦਾਗ ਕੋਈ ਹੋਰ ਨਹੀਂ ਲਾ ਰਿਹਾ, ਅਸੀਂ ਆਪਣੀ ਸ਼ਾਨ ਆਪ ਆਪਣੇ ਹੱਥੀਂ ਖਰਾਬ ਕਰ ਰਹੇ ਹਾਂ। ਆਹ ਹੁਣ ਨਵਾਂ ਇੱਕ ਹਾਦਸਾ ਜਸ਼ਨਪ੍ਰੀਤ ਸਿੰਘ ਦਾ ਵਾਪਰ ਗਿਆ। ਹਾਲੇ ਹਰਜਿੰਦਰ ਸਿੰਘ ਦਾ ਹਾਦਸਾ ਹਜੇ ਠੰਡਾ ਨਹੀਂ ਸੀ ਪਿਆ, ਉਹਨੇ ਵੀ ਤਿੰਨ ਜਾਨਾਂ ਲਈਆਂ ਸੀ, ਤਿੰਨ ਜਾਨਾਂ ਇਹਨੇ ਵੀ ਲਈਆਂ ਤੇ ਦੋਵਾਂ ਦੇ ਨਾਂ ਪਿੱਛੇ ਸਿੰਘ ਲੱਗਦਾ ਤੇ ਰੱਜ ਕੇ ਸਾਨੂੰ ਟਰੋਲ ਕੀਤਾ ਜਾ ਰਿਹਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ। ਪਹਿਲੀ ਵਾਰੀ ਤਾਂ ਅਸੀਂ ਇਹ ਪੱਲਾ ਝਾੜਤਾ ਸੀਗਾ ਵੀ ਹਰਜਿੰਦਰ ਸਿੰਘ ਦੀ ਗਲਤੀ ਨਹੀਂ ਸੀ, ਉਹ ਤੇ ਯੂ ਟਰਨ ਮਾਰਦਾ ਸੀ। ਯੂ ਟਰਨ ਤੋਂ ਹੋਰ ਵੀ ਬਹੁਤ ਸਾਰੇ ਮਾਰਦੇ ਹੈਗੇ ਆ, ਜਿਹੜੇ ਪਿੱਛੋਂ ਵਿੱਚ ਗੱਡੀ ਲਿਆ ਕੇ ਜਿਹਨੇ ਵਿੱਚ ਮਾਰੀ ਸੀ, ਕੀ ਗੱਲ ਉਹ ਅੰਨੇ ਸੀਗੇ, ਉਹ ਬ੍ਰੇਕ ਨਹੀਂ ਸੀ ਲਾ ਸਕਦੇ? ਅਸੀਂ ਇਹ ਤਰਕ ਦੇ ਕੇ ਪੱਲਾ ਝਾੜ ਗਏ ਸੀ ਵੀ ਨਹੀਂ, ਸਾਡਾ ਬੰਦਾ ਠੀਕ ਹੈਗਾ। ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਐਸੀ ਕੀ ਤੇ ਐਸੀ ਅਸੀਂ ਫੇਰ ਦਿੱਤੀ ਵੀ ਕੱਲ੍ਹ ਹੀ ਛੱਡ ਦਿਓ ਤੁਸੀਂ। ਆਹ ਹੁਣ ਨਵਾਂ ਹਾਦਸਾ ਵਾਪਰਿਆ ਆ, ਤੁਸੀਂ ਸਕਰੀਨ ਤੇ ਨਾਲ ਨਾਲ ਦੇਖ ਲਿਆ ਦੇਖ ਲਿਆ ਹੋਣਾ ਵੀ ਕਿਸ ਤਰੀਕੇ ਜਿਹੜਾ ਖਲੋਤੀਆਂ ਗੱਡੀਆਂ ਨੇ ਜਾਂ ਸਲੋ ਮੂਵ ਕਰ ਰਹੀਆਂ ਹੈਗੀਆਂ, ਉਹਦੇ ਪਿੱਛੇ ਜਾ ਕੇ ਟਰੱਕ ਵੱਜਦਾ, ਤਿੰਨ ਜਾਨਾਂ ਜਸ਼ਨਪ੍ਰੀਤ ਸਿੰਘ ਲੈ ਗਿਆ। ਇਹ ਵੀ ਦੱਸਿਆ ਜਾ ਰਿਹਾ ਵੀ ਇਲੀਗਲੀ ਯੂ ਐਸ ਏ ਦੇ ਵਿੱਚ ਐਂਟਰ ਹੋਇਆ ਸੀਗਾ। ਥਾਂ ਥਾਂ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ, ਟੀਵੀ ਤੇ ਨੈਸ਼ਨਲ ਨਿਊਜ਼ ਉੱਤੇ ਯੂ ਐਸ ਦੇ ਵਿੱਚ ਚੱਲ ਰਿਹਾ ਹੈਗਾ। ਔਰ ਇਹ ਚੀਜ਼ਾਂ ਸਾਡੇ ਲਈ ਜਿਹੜੀ ਇੱਕ ਨਫ਼ਰਤ ਆ ਉਹਦੇ ਵਿੱਚ ਹੋਰ ਜ਼ਿਆਦਾ ਇਜ਼ਾਫਾ ਅੱਗੇ ਦੀ ਅੱਗੇ ਕਰਦੀਆਂ ਜਾ ਰਹੀਆਂ ਨੇ। ਇਹ ਗੱਲ ਇੰਜ ਨਹੀਂ ਬਣਨੀ ਵੀ ਅਸੀਂ ਪੱਲਾ ਝਾੜ ਕੇ ਪਾਸੇ ਹੋ ਜਾਂਗੇ ਵੀ ਨਹੀਂ ਜੀ ਸਾਡਾ ਬੰਦਾ ਨਹੀਂ ਸੀ ਗਲਤ, ਬਾਕੀ ਵੀ ਤੇ ਕਰਦੇ ਹੈਗੇ ਆ। ਸਾਨੂੰ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਹੈ ਵੀ ਸਾਡੇ ਦੁਸ਼ਮਣ ਕੋਈ ਇੱਕ ਨਹੀਂ ਕਿ ਸਾਡੇ ਦੁਸ਼ਮਣ ਬਹੁਤ ਸਾਰੇ ਹੈਗੇ ਨੇ। ਇੱਥੇ ਪੂਰੀ ਦੀ ਪੂਰੀ ਕਮਿਊਨਿਟੀ ਨੂੰ ਖੁੱਡੇ ਲਾਉਣ ਦੀ ਗੱਲ ਹੋ ਰਹੀ ਹੈਗੀ ਹੈ। ਔਰ ਸਾਨੂੰ ਬਹੁਤੇ ਜਿਹੜੇ ਸਾਡੇ ਟਰੱਕਿੰਗ ਕੰਪਨੀਆਂ ਨਾਲ ਸੰਬੰਧਿਤ ਡਰਾਈਵਰ ਵੀ ਨੇ ਜਾਂ ਟਰੱਕਿੰਗ ਕੰਪਨੀਆਂ ਹੈਗੀਆਂ ਨੇ, ਆਪਣੀ ਜ਼ਿੰਮੇਵਾਰੀ ਸਮਝਦੇ ਹੋਇਆਂ ਇਹਨਾਂ ਹਾਦਸਿਆਂ ਨੂੰ ਕੰਟਰੋਲ ਕਰਨ ਦੀ ਲੋੜ ਹੈਗੀ ਆ। ਜੇ ਅਸੀਂ ਅੱਜ ਨਾ ਸੰਭਲੇ ਤੇ ਮਿੱਤਰੋ ਤੁਹਾਡੀਆਂ ਕੰਪਨੀਆਂ ਬੰਦ ਹੋਣੀਆਂ ਤੈਅ ਹੈਗੀਆਂ ਨੇ। ਐਫ ਐਮ ਸੀ ਏ ਵੱਡੇ ਵੱਡੀਆਂ ਫਾਈਨਸ ਪੈਨਲਟੀਜ਼ ਵੀ ਤੁਹਾਡੇ ਲਈ ਲੈ ਕੇ ਅੱਗੇ ਆ ਸਕਦਾ ਹੈਗਾ, ਕਿਉਂਕਿ ਜੇ ਤੁਹਾਡੀ ਕੰਪਨੀ ਦਾ ਐਕਸੀਡੈਂਟ ਵਧਣਗੇ ਤੇ ਤੁਹਾਡੇ ਉੱਤੇ ਵੱਡੇ ਵੱਡੇ ਫਾਈਨ ਪੈਣਗੇ। ਜਿੱਥੋਂ ਤੱਕ ਰਹੀ ਟਰੱਕ ਡਰਾਈਵਰਾਂ ਦੀ ਗੱਲ, ਜਿਹੜਾ ਟਰੱਕ ਡਰਾਈਵਰ ਤੁਹਾਡੇ ਨਾਲ ਕੋਆਪਰੇਟ ਨਹੀਂ ਕਰਦਾ ਬਈ ਉਹਨੂੰ ਫਾਇਰ ਕਰ ਦਿਓ। ਜਿਹੜੇ ਚੰਗੇ ਡਰਾਈਵਰ ਨੇ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿਓ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਓ ਕਰੋ ਤਾਂ ਜੋ ਰੋਡ ਦੇ ਉੱਤੇ ਵਾਇਲੇਸ਼ਨ 'ਚ ਐਕਸੀਡੈਂਟ ਨਾ ਹੋਣ। ਇਹ ਇੱਕ ਬੜਾ ਪ੍ਰੋਫੈਸ਼ਨਲ ਔਰ ਬੜਾ ਮਾਣ ਮੱਤਾ ਕਿੱਤਾ ਰਿਹਾ ਪਿਛਲੇ ਸਮੇਂ ਦੇ ਵਿੱਚ, ਪਰ ਇਸ ਵੇਲੇ ਅਸੀਂ ਇਸ ਕਿੱਤੇ ਦੇ ਵਿੱਚ ਉਹ ਮਿੱਟੀ ਰੋਲ ਦਿੱਤੀ ਆ ਵੀ ਬਹੁਤੇ ਬੰਦੇ ਆਪਣੇ ਆਪ ਨੂੰ ਇਸ ਵੇਲੇ ਟਰੱਕ ਡਰਾਈਵਰ ਅਖਵਾਉਣਾ ਵੀ ਜਿਹੜਾ ਹੈਗਾ ਉਹ ਚੰਗਾ ਨਹੀਂ ਸਮਝਦੇ ਹੈਗੇ। ਜਦ ਕਿ ਮੈਂ ਇਸ ਇੰਡਸਟਰੀ ਦੇ ਵਿੱਚ ਬਹੁਤ ਸਾਲਾਂ ਤੋਂ ਜੁੜਿਆ ਰਿਹਾ, ਮੈਂ ਵੀ ਟਰੱਕਿੰਗ ਇੰਡਸਟਰੀ ਦੇ ਵਿੱਚ ਰਿਹਾ ਔਰ ਇਹ ਹਾਦਸੇ ਅੱਜ ਨਵੇਂ ਸਾਡੇ ਬੰਦਿਆਂ ਵੱਲੋਂ ਨਹੀਂ ਹੋਣ ਲੱਗੇ। ਮੈਂ ਅੱਜ ਤੋਂ ਪੰਦਰਾਂ ਵੀਹ ਸਾਲ ਪੁਰਾਣੇ ਹਵਾਲੇ ਵੀ ਦੇ ਸਕਦਾ ਵੀ ਉਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਸਾਡੇ ਰੋਡ ਤੇ ਐਕਸੀਡੈਂਟ ਰੇਟ ਸੀਗਾ ਉਹ ਸਾਡੇ ਲੋਕਾਂ ਦਾ ਜ਼ਿਆਦਾ ਸੀਗਾ। ਔਰ ਇਹ ਹਰਜਿੰਦਰ ਸਿੰਘ ਇਕੱਲੀ ਇੱਕ ਐਗਜ਼ਾਮਪਲ ਨਹੀਂ, ਇਹ ਤੋਂ ਪਹਿਲਾਂ ਵੀ ਬੜੀਆਂ ਸਾਰੇ ਹਾਦਸੇ ਵਾਪਰੇ ਨੇ ਜਿਹਦੇ ਵਿੱਚ ਬੜੇ ਵੱਡੇ ਵੱਡੇ ਰੂਲ ਕਾਨੂੰਨ ਕੈਨੇਡਾ ਵਿੱਚ ਵੀ ਬਦਲੇ ਨੇ, ਯੂ ਐਸ ਏ ਵਿੱਚ ਵੀ ਬਦਲੇ ਨੇ। ਪਰ ਅੱਜ ਦੇ ਹਾਲਾਤਾਂ ਵਿੱਚ ਜਿਹੜਾ ਨਫ਼ਰਤ ਦਾ ਦੌਰ ਚੱਲਦਾ, ਇਹਦੇ ਵਿੱਚ ਬਹੁਤ ਬਹੁਤ ਧਿਰਾਂ ਦਾ ਜ਼ੋਰ ਲੱਗਾ ਹੋਇਆ। ਇਹਦੇ ਵਿੱਚ ਇੱਕ ਨਹੀਂ, ਇੱਥੇ ਕਈ I T cell ਲੱਗੇ ਨੇ ਤੇ ਕਈ ਵੱਡੀਆਂ ਵੱਡੀਆਂ ਧਿਰਾਂ ਲੱਗੀਆਂ ਨੇ ਵੀ ਕਿਸੇ ਤਰ੍ਹਾਂ ਸਿੱਖਾਂ ਨੂੰ ਖੁੱਡੇ ਲਾਈਨ ਲਾ ਕੇ ਰੱਖੋ, ਇਹਨਾਂ ਨੂੰ ਚੰਗੀ ਤਰ੍ਹਾਂ ਬਦਨਾਮ ਕਰਕੇ ਰੱਖੋ। ਹੁਣ ਭਰਾਵੋ ਸਮਝਦਾਰੀ ਸਮਝੀਏ ਔਰ ਇਹਨਾਂ ਚੀਜ਼ਾਂ ਦੇ ਉੱਤੇ ਕੰਟਰੋਲ ਕਰੀਏ, ਨਹੀਂ ਤੇ ਬੋਰੀ ਬਿਸਤਰਾ ਗੋਲ ਹੋਊਗਾ। ਮਰਿਆ ਸੱਪ ਗਲ ਪੈਣਾ ਕਿਹਨੂੰ ਕਹਿੰਦੇ ਹੁੰਦੇ ਆ? ਮੁੰਡੇ ਦੀ ਸ਼ਕਲ ਤੁਸੀਂ ਸਕਰੀਨ ਤੇ ਦੇਖ ਲਓ। ਇਸ ਮੁੰਡੇ ਨੇ ਪਹਿਲੋਂ ਕੈਨੇਡਾ ਦੇ ਵਿੱਚ ਆਪਦਾ ਰਿਫਿਊਜੀ ਕੇਸ ਪਾਇਆ ਤੇ ਉਸ ਤੋਂ ਬਾਅਦ ਇਹ ਕੰਧ ਟੱਪ ਕੇ ਅਮਰੀਕਾ ਚਲੇ ਗਿਆ। ਉੱਥੇ ਜਾ ਕੇ ਆਈਸ ਨੇ ਫੜ ਲਿਆ ਤੇ ਹੁਣ ਆਈਸ ਵਾਲਿਆਂ ਨੂੰ ਕਹਿੰਦਾ ਵੀ ਮੈਨੂੰ ਵਾਪਸ ਕੈਨੇਡਾ ਭੇਜ ਦਿਓ, ਤੇ ਅੱਗੋਂ ਕੈਨੇਡਾ ਵਾਲੇ ਕਿਹੜੇ ਘੱਟ ਨੇ, ਉਹ ਕਹਿੰਦੇ ਵੀ ਤੂੰ ਕੌਣ, ਅਸੀਂ ਤੈਨੂੰ ਐਕਸੈਪਟ ਨਹੀਂ ਕਰਦੇ। ਹੁਣ ਉਹ ਡਰਦਾ ਵੀ ਮੈਨੂੰ ਹੁਣ ਆਈਸ ਵਾਲੇ ਜਿਹੜੇ ਨੇ ਕਿਤੇ ਵਾਪਸ ਬੰਗਲਾਦੇਸ਼ ਨਾ ਭੇਜ ਦੇਣ। ਹੁਣ ਇਸ ਚੀਜ਼ ਤੋਂ ਸਾਨੂੰ ਕੁਝ ਸਿੱਖਣਾ ਚਾਹੀਦਾ। ਸਾਡੇ ਜਿਹੜੇ ਆਪਣੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਨਾ, ਇਹਨਾਂ ਨੂੰ ਕਈ ਵਾਰੀ ਸਮਝਾਉਣਾ ਜਿਹੜਾ ਨਾ ਉਹ ਕੰਧ 'ਚ ਮੱਥਾ ਮਾਰਨ ਬਰਾਬਰ ਹੁੰਦਾ। ਨਹੀਂ ਸਮਝਦੇ ਹੁੰਦੇ, ਸ਼ਾਇਦ ਜਵਾਨੀ ਦਾ ਜੋਸ਼ ਜ਼ਿਆਦਾ ਹੁੰਦਾ, ਪਰ ਜਦੋਂ ਇਹੋ ਜਿਹੇ ਗੱਧੀ ਗੇੜ 'ਚ ਪੈਂਦੇ ਆ ਤੇ ਜਵਾਨੀ ਹੋਸ਼ ਵਿੱਚ ਵੀ ਅਗਲੇ ਲਿਆ ਦਿੰਦੇ ਹੁੰਦੇ ਨੇ, ਅਕਲ ਟਿਕਾਣੇ ਲਿਆ ਦਿੰਦੇ ਹੁੰਦੇ ਨੇ। ਤੁਸੀਂ ਕੈਨੇਡਾ ਦੇ ਵਿੱਚ ਰਿਫਿਊਜੀ ਕੇਸ ਲਾ ਕੇ ਅਮਰੀਕਾ 'ਚ ਕੇਸ ਨਹੀਂ ਲਾ ਸਕਦੇ। ਤੁਸੀਂ ਅਮਰੀਕਾ ਦੇ ਵਿੱਚ ਰਿਫਿਊਜੀ ਕੇਸ ਲਾ ਕੇ ਕੰਧ ਟੱਪ ਕੇ ਕੈਨੇਡਾ ਵਿੱਚ ਕੇਸ ਨਹੀਂ ਲਾ ਸਕਦੇ, ਕਿਉਂਕਿ ਦੋਨਾਂ ਮੁਲਕਾਂ ਦੇ ਵਿੱਚ ਇੱਕ ਥਰਡ ਸੇਫ ਕੰਟਰੀ ਐਗਰੀਮੈਂਟ ਹੈਗਾ। ਉਸ ਐਗਰੀਮੈਂਟ ਦੇ ਵਿੱਚ ਕੁਝ ਕੁ ਜ਼ਰੂਰ ਚੀਜ਼ਾਂ ਹੈਗੀਆਂ ਨੇ ਜਿਹਦੇ ਨਾਲ ਤੁਸੀਂ ਇੱਕ ਦੂਜੇ ਕੰਟਰੀ 'ਚ ਤੁਸੀਂ ਕੇਸ ਲਾ ਸਕਦੇ ਹੋ। ਫੋਰ ਐਗਜ਼ਾਮਪਲ, ਅਗਰ ਤੁਹਾਡਾ ਕੋਈ ਬਲੱਡ ਰਿਲੇਟਿਵ ਉੱਥੇ ਪੀਆਰ ਆ ਜਾਂ ਉੱਧਰ ਗ੍ਰੀਨ ਕਾਰਡ ਹੈਗਾ ਤਾਂ ਤੁਸੀਂ ਉੱਥੇ ਜਾ ਕੇ ਕੇਸ ਲਾ ਸਕਦੇ ਹੋ, ਅਦਰਵਾਈਜ਼ ਨਹੀਂ ਲਾ ਸਕਦੇ ਹੈਗੇ। ਇਹ ਜਿਹੜੇ ਕਾਨੂੰਨ ਨੇ ਨਾ, ਇਹ ਕੋਈ ਨਵੇਂ ਨਹੀਂ ਹੈਗੇ, ਇਹ ਬੜੇ ਚਿਰਾਂ ਦੇ ਹੈਗੇ ਨੇ। ਸਿਰਫ ਉਦੋਂ ਉਧਰਲੇ ਪਾਸੇ ਜੋ ਬਾਈਡਨ ਸੀ ਤੇ ਇਧਰਲੇ ਪਾਸੇ ਟਰੂਡੋ ਦਾ ਰਾਜ ਸੀ। ਹੁਣ ਦੋਨੇ ਪਾਸੇ ਜਿਹੜੀਆਂ ਨੇ ਨਾ ਗਵਰਨਮੈਂਟ ਚੇਂਜ ਹੋ ਚੁੱਕਿਆ ਨੇ, ਸਖਤੀ ਆ ਤੇ ਸਖਤੀ ਦੇ ਵਿੱਚ ਇਹ ਗਲਤੀਆਂ ਨਾ ਕਰੋ। ਕਈ ਵਾਰੀ ਆਪਣੀਆਂ ਨਲਾਇਕੀਆਂ ਡੋਬ ਦਿੰਦੀਆਂ ਨੇ, ਡਿਪੋਰਟੇਸ਼ਨ ਤੱਕ ਗੱਲ ਛੇਤੀ ਪਹੁੰਚ ਜਾਂਦੀ ਹੈ। ਕੈਨੇਡਾ ਵਿੱਚ ਰਹਿੰਦੇ ਆ ਨਾ, ਤੁਹਾਡੇ ਲਈ ਆਪਣਾ ਜਿਹੜਾ ਇਮੀਗ੍ਰੇਸ਼ਨ ਰੈਕੋਰਡ ਆ ਉਹਨੂੰ ਠੀਕ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇੱਕ ਪਾਸੇ ਸਾਡੀ ਕੈਨੇਡਾ ਦੀ ਪੀਆਰ ਹੋ ਜਾਂਦੀ ਆ, ਦੂਜੇ ਪਾਸੇ ਅਸੀਂ ਕੁਝ ਕੰਮਾਂ 'ਚ ਉਲਝ ਜਾਂਦੇ ਆ, ਜਿਵੇਂ ਕਿ ਸਾਡੇ ਉੱਤੇ ਕੋਈ ਕ੍ਰਿਮੀਨਲ ਚਾਰਜੇਸ ਲੱਗ ਜਾਂਦੇ ਨੇ। ਤੁਹਾਡੇ ਉੱਤੇ ਕੋਈ ਸੀਰੀਅਸ ਕ੍ਰਿਮੀਨੈਲਿਟੀ ਦੇ ਐਲੀਗੇਸ਼ਨ ਅਗਰ ਲੱਗ ਜਾਂਦੇ ਨੇ ਤੇ ਤੁਹਾਡੀ ਪੀਆਰ ਜਿਹੜੀ ਉਹ ਵੀ ਕੈਂਸਲ ਹੋ ਸਕਦੀ ਹੁੰਦੀ ਹੈ। ਤੇ ਕਈ ਵਾਰੀ ਕੀ ਹੁੰਦਾ ਹੈ, ਅਸੀਂ ਪੀਆਰ ਤੋਂ ਬਾਅਦ ਸਿਟੀਜ਼ਨਸ਼ਿਪ ਲੈ ਕੇ ਕਹਿੰਦੇ ਆ ਜੀ ਵੀ ਹੁਣ ਤੇ ਕਿਹੜੀ ਗੱਲ ਆ, ਹੁਣ ਤੇ ਕੋਈ ਮਸਲੇ ਵਾਲੀ ਗੱਲ ਨਹੀਂ, ਸਿਟੀਜ਼ਨਸ਼ਿਪ ਥੋੜੀ ਹੁਣ ਕੈਂਸਲ ਹੋ ਸਕਦੀ ਆ। ਕੈਨੇਡਾ ਦੇ ਕਾਨੂੰਨ ਦੇ ਮੁਤਾਬਕ ਜੇ ਕਿਸੇ ਨੂੰ ਸਿਟੀਜ਼ਨਸ਼ਿਪ ਦਿੱਤੀ ਜਾ ਸਕਦੀ ਹੈ ਤਾਂ ਉਹਦੀ ਸਿਟੀਜ਼ਨਸ਼ਿਪ ਵਾਪਸ ਵੀ ਲਈ ਜਾ ਸਕਦੀ ਹੈ। ਹਾਂ, ਸਿਟੀਜ਼ਨਸ਼ਿਪ ਵਾਪਸ ਲੈਣ ਦਾ ਜਿਹੜਾ ਕੰਮ ਆ ਉਹ ਥੋੜਾ ਜਿਹਾ ਔਖਾ ਹੁੰਦਾ ਕਿਸੇ ਦੀ ਪੀਆਰ ਵਾਪਸ ਲੈਣ ਦੇ ਨਾਲੋਂ, ਪਰ ਜ਼ਰੂਰਤ ਇਸ ਵੇਲੇ ਕੀ ਹੈਗੀ ਆ ਵੀ ਜੇ ਅਸੀਂ ਕੈਨੇਡਾ ਦੇ ਵਿੱਚ ਆਪਦੀ ਸਿਟੀਜ਼ਨਸ਼ਿਪ ਅਪਲਾਈ ਕੀਤੀ ਆ ਤਾਂ ਉਹਦੇ ਵਿੱਚ ਅਗਰ ਅਸੀਂ ਕੋਈ ਝੂਠ ਬੋਲਿਆ, ਕੋਈ ਫਰਾਡ ਅਸੀਂ ਵਿੱਚ ਕੀਤਾ, ਕੋਈ ਮਿਸ ਇਨਫੋਰਮੇਸ਼ਨ ਵਿੱਚ ਦਿੱਤੀ ਹੈਗੀ ਹੈ, ਤੇ ਅਗਰ ਉਹ ਚੀਜ਼ ਕਿਤੇ ਜੱਗ ਜ਼ਾਹਰ ਹੋ ਜਾਂਦੀ ਹੈ ਤੇ ਜਾਂ ਕਹਿ ਲਓ ਵੀ ਇਨਵੈਸਟੀਗੇਸ਼ਨ ਵਿੱਚ ਆਮ ਕਰਕੇ ਜਦੋਂ ਫਾਈਲਾਂ ਦੇ ਇੰਟਰਨਲ ਆਡਿਟਸ ਹੁੰਦੇ ਨੇ ਕਿਤੇ ਉਹ ਚੀਜ਼ ਬਾਹਰ ਆ ਜਾਂਦੀ ਆ ਤੇ ਤੁਹਾਡੀ ਜਿਹੜੀ ਸਿਟੀਜ਼ਨਸ਼ਿਪ ਹੈਗੀ ਆ ਉਹ ਵੀ ਕੈਂਸਲ ਹੋ ਸਕਦੀ ਆ। ਸੋ ਜ਼ਰੂਰਤ ਕੀ ਹੁੰਦੀ ਆ, ਜਦੋਂ ਆਪਾਂ ਨਵੇਂ ਮੁਲਕ ਦੇ ਵਿੱਚ ਆ ਕੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਦੇ ਆ ਤੇ ਆਪਣੀਆਂ ਐਪਲੀਕੇਸ਼ਨਾਂ ਦੇ ਵਿੱਚ ਕਦੀ ਵੀ ਝੂਠ ਨਾ ਬੋਲੋ। ਸਾਰੀ ਜ਼ਿੰਦਗੀ ਸਕੂਨ ਦੇ ਨਾਲ ਤੁਸੀਂ ਅੱਗੇ ਜੀ ਸਕਦੇ ਹੋ। ਤੇ ਜੇ ਕਿਸੇ ਨੇ ਆਪਣੀ ਐਪਲੀਕੇਸ਼ਨ ਵਿੱਚ ਕੋਈ ਝੂਠ ਸੱਚ ਬੋਲ ਕੇ, ਕੋਈ ਡਾਕੂਮੈਂਟ ਪੁੱਠਾ ਸਿੱਧਾ ਲਾ ਕੇ ਪੀਆਰ ਲੈ ਲਈ ਤੇ ਕੱਲ ਨੂੰ ਉਹ ਗੱਲ ਕਿਤੇ ਬਾਹਰ ਆ ਗਈ ਕਿਉਂਕਿ ਅਕਸਰ ਹੀ ਆਪ ਸਾਡੇ ਲੋਕਾਂ ਦੀ ਇੱਕ ਦੂਜੇ ਨਾਲ ਲਾਗ ਡਾਟ ਹੁੰਦੀ ਹੈ ਨਾ, ਤਾਂ ਬਿੱਲੀ ਜਿਹੜੀ ਥੈਲਿਓਂ ਬਾਹਰ ਕਿਤੇ ਆ ਗਈ ਤੇ ਨੁਕਸਾਨ ਵੀਰੋ ਆਪਣਾ ਹੀ ਹੋਣਾ ਉਹਦੇ ਵਿੱਚ। ਸੋ ਇਸ ਕਰਕੇ ਬੇਨਤੀਆਂ ਇਹੀ ਨੇ ਵੀ ਜਦੋਂ ਵੀ ਆਪਾਂ ਕੈਨੇਡਾ ਵਿੱਚ ਕੋਈ ਕੰਮ ਕਰਦੇ ਹਾਂ ਤੇ ਸੱਚ ਬੋਲ ਕੇ ਕਰੋ। ਪਿੱਛੋਂ ਤੁਹਾਨੂੰ ਏਜੰਟਸ ਬਹੁਤ ਸਾਰੀਆਂ ਚੀਜ਼ਾਂ ਮਿਸਗਾਈਡ ਕਰਕੇ ਭੇਜ ਦਿੰਦੇ ਨੇ, ਪੁੱਠੇ ਸਿੱਧੇ ਪੇਪਰ ਲਾ ਕੇ ਭੇਜ ਦਿੰਦੇ ਨੇ, ਪਰ ਜਦੋਂ ਪੀਆਰ ਲੈਣ ਦੀ ਵਾਰੀ ਆਉਂਦੀ ਆ ਉਦੋਂ ਸੱਚ ਬੋਲਿਆ ਕਰੋ, ਸਿਟੀਜ਼ਨਸ਼ਿਪ ਲੈਣ ਦੀ ਵਾਰੀ ਆ ਤੇ ਉਦੋਂ ਸੱਚ ਬੋਲਿਆ ਕਰੋ। ਸਿਟੀਜ਼ਨਸ਼ਿਪ ਝੂਠ ਬੋਲ ਕੇ ਲੈ ਵੀ ਲਈ ਤੇ ਕੈਨੇਡਾ ਦੇ ਕਾਨੂੰਨ ਦੇ ਵਿੱਚ ਜੇ ਸਿਟੀਜ਼ਨ ਸਿਟੀਜ਼ਨਸ਼ਿਪ ਦੇਣ ਦਾ ਕਾਨੂੰਨ ਹੈਗਾ ਤੇ ਸਿਟੀਜ਼ਨਸ਼ਿਪ ਵਾਪਸ ਲੈਣ ਦਾ ਕਾਨੂੰਨ ਵੀ ਇਹਨਾਂ ਦੇ ਕੋਲ ਹੈਗਾ। ਰਿਫਿਊਜੀ ਕੇਸ ਲਾ ਕੇ ਕੈਨੇਡਾ 'ਚ ਪੱਕੇ ਹੋਣ ਵਾਲੇ ਵੀਰਾਂ ਨੂੰ ਖਾਸ ਹੱਥ ਬੰਨ੍ਹ ਕੇ ਬੇਨਤੀਆਂ ਨੇ, ਅਪੀਲ ਆ ਤੁਹਾਡੇ ਸਾਹਮਣੇ, ਜੇ ਤੁਸੀਂ ਕੈਨੇਡਾ ਵਿੱਚ ਰਿਫਿਊਜੀ ਪ੍ਰੋਟੈਕਸ਼ਨ ਤੁਹਾਨੂੰ ਮਿਲ ਗਈ ਆ ਤੇ ਉਹਦਾ ਢੰਡੋਰਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਆ ਕੇ ਨਾ ਪਿੱਟਿਆ ਕਰੋ। ਹਰੇਕ ਨੂੰ ਪਤਾ ਹੈ ਵੀ ਇਸ ਵੇਲੇ ਰਿਫਿਊਜੀ ਕੇਸਿਸ ਵਿੱਚ ਕੀ ਕੁਝ ਹੋ ਰਿਹਾ, ਤੇ ਦੂਜੇ ਪਾਸੇ ਜੇ ਰੱਬ ਨੇ ਖੈਰ ਪਾ ਹੀ ਦਿੱਤੀ ਆ ਤੇ ਤੁਸੀਂ ਆਪਦੇ ਏਜੰਟ ਦੀ ਪ੍ਰਮੋਸ਼ਨ ਕਰਨ ਦੀ ਖਾਤਰ ਆਪਣਾ ਕਿਹੜੀ ਗੱਲੋਂ ਤੁਸੀਂ ਝੁੱਗਾ ਚੌੜ ਕਰਾਉਣ ਨੂੰ ਫਿਰਦੇ ਜੇ। ਕੈਨੇਡਾ ਦੇ ਵਿੱਚ ਸਖਤੀ ਦਿਨ ਬਾ ਦਿਨ ਵੱਧਦੀ ਜਾ ਰਹੀ ਆ। ਜਿਸ ਤਰੀਕੇ ਦੇ ਨਾਲ ਯੂ ਐਸ ਦੇ ਵਿੱਚ ਰਿਫਿਊਜੀਆਂ ਦੇ ਮਗਰ ਪਏ ਹੋਏ ਨੇ ਨਾ, ਤੇ ਆਉਣ ਵਾਲੇ ਦਿਨਾਂ ਵਿੱਚ ਕੈਨੇਡਾ ਵਿੱਚ ਵੀ ਇਹ ਚੀਜ਼ ਹੋਣੀ ਤੈਅ ਆ, ਤੁਸੀਂ ਇਹ ਮੰਨ ਕੇ ਚੱਲਿਓ ਜੇ। ਰਿਫਿਊਜੀ ਕੇਸਿਸ ਜਿਹੜੇ ਇੱਕ ਦਫਾ ਡਿਸਾਈਡ ਹੋ ਜਾਂਦੇ ਨੇ, ਇਹਨਾਂ ਦੀਆਂ ਵੀ ਖਿੱਦੋ ਉਧੇੜੀਆਂ ਜਾਂਦੀਆਂ ਨੇ। ਜਦੋਂ ਕਿਤੇ ਵੀ ਇਹ ਚੀਜ਼ ਪਤਾ ਲੱਗ ਜਾਵੇ ਵੀ ਕਿਸੇ ਬੰਦੇ ਨੇ ਰਿਫਿਊਜੀ ਕੇਸ ਜਿਹੜਾ ਉਹ ਫਰਾਡ ਕਰਕੇ ਜਾਂ ਗਲਤ ਡਾਕੂਮੈਂਟੇਸ਼ਨ ਦੇ ਕੇ ਕਿਸੇ ਤਰੀਕੇ ਦੇ ਨਾਲ ਗਲਤ ਪੁੱਠੇ ਸਿੱਧੇ ਤਰੀਕੇ ਨਾਲ ਜਿਹੜੀ ਰਿਫਿਊਜੀ ਸਟੇ ਲਈ ਹੈਗੀ ਆ, ਤੇ ਤੁਹਾਡੀ ਰਿਫਿਊਜੀ ਸਟੇ ਜਿਹੜੀ ਆ ਉਹ ਵਾਪਸ ਵੀ ਲਈ ਜਾ ਸਕਦੀ ਆ। ਹੁਣ ਸਿਆਣਪ ਇਹਦੇ ਵਿੱਚ ਆ ਵੀ ਜੇ ਤੁਹਾਨੂੰ ਰੱਬ ਨੇ ਖੈਰ ਪਾਈ ਆ ਤੇ ਆਪਣੇ ਅੰਦਰ ਬਹਿ ਕੇ ਨਜ਼ਾਰੇ ਨਾਲ ਤੁਸੀਂ ਆਪਦੀ ਰੋਟੀ ਪਾਣੀ ਛਕੋ, ਆਪਦੀ ਪੀਆਰ ਲਓ, ਸਿਟੀਜ਼ਨ ਲਓ, ਤੁਹਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਜਦੋਂ ਤੁਸੀਂ ਕੈਨੇਡਾ ਵਿੱਚ ਰਿਫਿਊਜੀ ਪੱਕੇ ਹੁੰਦੇ ਹੋ ਤੇ ਤੁਸੀਂ ਹੀ ਕਿਸੇ ਨੂੰ ਦੱਸੋ ਕਿ ਤੁਸੀਂ ਰਿਫਿਊਜੀ ਪੱਕੇ ਹੋਏ ਹੋ, ਨਹੀਂ ਤੇ ਤੁਹਾਡੀ ਸ਼ਕਲ ਉੱਤੇ ਨਹੀਂ ਲਿਖਿਆ ਹੁੰਦਾ ਵੀ ਤੁਸੀਂ ਰਿਫਿਊਜੀ ਪੱਕੇ ਹੋਏ ਹੋ। ਤੁਹਾਡੇ ਰਿਫਿਊਜੀ ਦੇ ਬਾਰੇ ਕੁਝ ਕੁ ਲੋਕਾਂ ਨੂੰ ਸਿਰਫ ਇਨਫੋਰਮੇਸ਼ਨ ਹੁੰਦੀ ਹੈ ਵੀ ਤੁਸੀਂ ਕੀ ਕਹਿ ਕੇ ਪੱਕੇ ਹੋਏ ਹੋ। ਇੱਕ ਤੁਹਾਡਾ ਆਪਦਾ ਵਕੀਲ ਹੋ ਸਕਦਾ, ਦੂਸਰਾ ਸਰਕਾਰੀ ਵਕੀਲ ਹੋ ਸਕਦਾ, ਤੀਸਰਾ ਬੋਰਡ ਦਾ ਮੈਂਬਰ ਹੋ ਸਕਦਾ, ਇੱਕ ਅੱਧਾ ਇੰਟਰਪ੍ਰੀਟਰ ਵਿੱਚ ਹੋ ਸਕਦਾ, ਜਾਂ ਇੱਕ ਅੱਧਾ ਕੋਈ ਹੋਰ ਬੰਦਾ ਲਾ ਲਓ ਜਿਹੜਾ ਜਾਣਕਾਰ। ਕਹਿਣ ਦਾ ਮਤਲਬ ਪੰਜ ਤੋਂ ਛੇ ਬੰਦਿਆਂ ਦੇ ਵਿੱਚ ਇਹ ਗੱਲ ਹੁੰਦੀ ਹੈ। ਪਰ ਜੇ ਤੁਸੀਂ ਹੁਣ ਖੁਦ ਦੱਸੋਗੇ ਤੇ ਕੱਲ੍ਹ ਨੂੰ ਤੁਹਾਡਾ ਕੋਈ ਨਾ ਕੋਈ ਦੁਸ਼ਮਣ ਵੀ ਵਿੱਚੋਂ ਹੋ ਸਕਦਾ ਆ। ਕੋਈ ਪਤਾ ਨਹੀਂ ਹੁੰਦਾ, ਸਾਡੇ ਪੰਜਾਬੀਆਂ ਦਾ ਅੱਜ ਕੱਲ੍ਹ ਲਾਗ ਡਾਟ ਬਹੁਤ ਹੁੰਦੀ ਆ, ਆਪ ਹੀ ਕਿਤੇ ਨਾ ਕਿਤੇ ਕਿਸੇ ਦੀ ਫਿਰ ਉਹ ਖਬਰ ਦੱਸ ਦਿੰਦੇ ਹੁੰਦੇ ਨੇ ਵੀ ਆਹ ਗੱਲ ਵਿੱਚੋਂ ਆਹ ਹੈਗੀ ਆ, ਤੇ ਉਦੋਂ ਕਈ ਵਾਰੀ ਲੈਣੇ ਦੀਆਂ ਦੇਣੀਆਂ ਪੈ ਜਾਣਗੀਆਂ। ਸਮਝਦਾਰੀ ਤੁਹਾਡੇ ਹੱਥ ਵਿੱਚ, ਇਹੀ ਬੇਨਤੀਆਂ ਦੇ ਨਾਲ ਨਾਲ ਰੱਬ ਰਾਖਾ।
ਕੈਨੇਡਾ ਦੇ ਵਿੱਚ ਰਿਫਿਊਜੀ ਸਟੇ ਲੈ ਕੇ ਤੁਸੀਂ ਪੱਕੇ ਹੋ ਕੇ ਵਾਪਸ ਪੰਜਾਬ ਇੰਡੀਆ ਜਾ ਸਕਦੇ ਹੋ ਜਾਂ ਨਹੀਂ ਜਾ ਸਕਦੇ, ਬੜਾ ਹੀ ਵੱਡਾ ਸਵਾਲ ਕਾਮਨਲੀ ਪੁੱਛਿਆ ਜਾਣ ਵਾਲਾ ਤੇ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਕਨਫਿਊਜ਼ ਵੀ ਰਹਿੰਦੇ ਨੇ ਤੇ ਡਰੇ ਵੀ ਰਹਿੰਦੇ ਨੇ। ਤੁਹਾਡੇ ਨਾਲ ਇਹ ਸਵਾਲ ਦਾ ਜਵਾਬ ਮੈਂ ਸਾਂਝਾ ਕਰਾਂਗਾ ਤੇ ਇਹ ਸਾਰੇ ਸਵਾਲ ਦਾ ਜਵਾਬ ਮੈਂ ਆਪਦੇ ਨਿੱਜੀ ਤਜਰਬੇ ਵਿੱਚ ਤੁਹਾਡੇ ਅੱਗੇ ਰੱਖਾਂਗਾ, ਕਿਉਂਕਿ ਮੈਂ ਵੀ ਇਹ ਰਿਫਿਊਜੀ ਕੇਸ ਲਾਇਆ ਸੀਗਾ ਤੇ ਇਹ ਸਾੜ ਫੱਕਿਆ ਸੀ ਤੇ ਡਿਪੋਰਟੇਸ਼ਨ ਵੀ ਮੇਰੀ ਹੋਈ ਸੀਗੀ ਤੇ ਸਬਕ ਵੀ ਮੈਨੂੰ ਹੀ ਮਿਲਿਆ ਸੀਗਾ। ਹੁਣ ਤੁਹਾਡੇ ਸਾਹਮਣੇ ਜਿਹੜੀ ਮੈਂ ਗੱਲ ਰੱਖਣ ਲੱਗਾ ਉਹਦਾ ਡਿਸਕਲੇਮਰ ਪਹਿਲੋਂ ਇਹ ਆ ਵੀ ਤੁਸੀਂ ਇਸ ਵੀਡੀਓ ਦਾ ਮਤਲਬ ਕੱਲ੍ਹ ਨੂੰ ਇਹ ਨਹੀਂ ਕੱਢ ਦੇਣਾ ਵੀ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਇਹਦੇ ਆਪਦੇ ਰਿਫਿਊਜੀ ਕੇਸ ਪਾ ਦਿਓ। ਸਭ ਤੋਂ ਮੇਨ ਚੀਜ਼ ਹੈਗੀ ਹੈ ਵੀ ਰਿਫਿਊਜੀ ਕੇਸ ਉਹਨਾਂ ਲੋਕਾਂ ਨੂੰ ਪਾਉਣਾ ਚਾਹੀਦਾ ਜਿਨ੍ਹਾਂ ਦੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਧਾਰਮਿਕ, ਸਿਆਸੀ ਜਾਂ ਕਿਸੇ ਹੋਰ ਕਿਸਮ ਦਾ ਕੋਈ ਤਸ਼ੱਦਦ, ਪ੍ਰੋਸੀਕਿਊਸ਼ਨ, ਹਰਾਸਮੈਂਟ ਤੁਹਾਡੇ ਮੁਲਕ ਵਿੱਚ ਹੋ ਰਹੀ ਹੋਵੇ। ਜੇ ਤੁਹਾਨੂੰ ਇੰਝ ਲੱਗਦਾ ਵੀ ਤੁਹਾਡੇ ਮੁਲਕ ਦੀ ਜਿਹੜੀ ਪੁਲਿਸ ਆ, ਉੱਥੇ ਦੀ ਐਡਮਿਨਿਸਟ੍ਰੇਸ਼ਨ ਹੈ, ਉੱਥੇ ਦੀ ਬਿਊਰੋਕ੍ਰੇਸੀ ਆ, ਉਹ ਤੁਹਾਨੂੰ ਜਿਹੜੀ ਆ ਉਹ ਨਿਆਂ ਨਹੀਂ ਦੇ ਰਹੀ, ਜਸਟਿਸ ਨਹੀਂ ਦੇ ਰਹੀ, ਤੁਸੀਂ ਭੱਜ ਕੇ ਕੈਨੇਡਾ ਕੈਨੇਡਾ ਵਿੱਚ ਆ ਕੇ ਸ਼ਰਨ ਮੰਗ ਸਕਦੇ ਹੋ, ਕਿਉਂਕਿ ਕੈਨੇਡਾ ਇੱਕ ਅਜਿਹਾ ਮੁਲਕ ਹੈ ਜਿੱਥੇ ਪੂਰੀ ਦੁਨੀਆ ਦੇ ਵਿੱਚੋਂ ਆ ਕੇ ਲੋਕ ਸ਼ਰਨ ਮੰਗਦੇ ਹੈਗੇ ਨੇ। ਹੁਣ ਜੇ ਤੁਸੀਂ ਕੈਨੇਡਾ ਦੇ ਵਿੱਚ ਇੱਥੇ ਤੁਹਾਨੂੰ ਪ੍ਰੋਟੈਕਸ਼ਨ ਗ੍ਰਾਂਟ ਹੋ ਜਾਂਦੀ ਹੈ, ਤੁਸੀਂ ਇੱਥੇ ਪੱਕੇ ਹੋ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਪੀਆਰ ਕਾਰਡ ਲੈ ਕੇ, ਇੰਡੀਅਨ ਪਾਸਪੋਰਟ ਲੈ ਕੇ ਵਾਪਸ ਇੰਡੀਆ ਜਾਂਦੇ ਹੋ ਤੇ ਤੁਹਾਨੂੰ ਇੰਡੀਆ ਗਵਰਨਮੈਂਟ ਜਾਂਦਿਆਂ ਨੂੰ ਕੁਝ ਨਹੀਂ ਕਹਿੰਦੀ ਹੈਗੀ। ਤੁਸੀਂ ਉੱਥੋਂ ਵਾਪਸ ਕੈਨੇਡਾ ਨੂੰ ਆਉਣਾ ਤਦ ਵੀ ਤੁਹਾਨੂੰ ਕੁਝ ਨਹੀਂ ਕਿਹਾ ਜਾਂਦਾ ਹੈਗਾ। ਹੁਣ ਤੁਸੀਂ ਕਹੋਗੇ ਜੀ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ, ਉਹ ਸਾਨੂੰ ਕਿਉਂ ਨਹੀਂ ਕੁਝ ਕਹਿੰਦੇ ਹੈਗੇ? ਉਹ ਇਸ ਲਈ ਨਹੀਂ ਕਹਿੰਦੇ ਕਿਉਂਕਿ ਕੈਨੇਡਾ ਦਾ ਤੇ ਇੰਡੀਆ ਦਾ ਆਪਸ ਵਿੱਚ ਕੋਈ ਇਹੋ ਜਿਹਾ ਐਗਰੀਮੈਂਟ ਨਹੀਂ ਹੈਗਾ ਜਿਹਦੇ ਵਿੱਚ ਤੁਹਾਡੀ ਕੋਈ ਵੀ ਇਨਫੋਰਮੇਸ਼ਨ ਕੈਨੇਡਾ ਨਾਲ ਸਾਂਝੀ ਕੀਤੀ ਜਾਂਦੀ ਹੋਵੇ ਵੀ ਇਸ ਬੰਦੇ ਨੇ ਸਾਡੇ ਕੋਲ ਆ ਕੇ ਸਿਆਸੀ ਸ਼ਰਨ ਮੰਗੀ ਹੈਗੀ ਹੈ। ਹਾਂ, ਗਿਣਤੀ ਜ਼ਰੂਰ ਦੱਸੀ ਜਾਂਦੀ ਹੈ ਵੀ ਇੰਨੇ ਹਜ਼ਾਰ ਬੰਦਿਆਂ ਨੇ ਇੰਡੀਆ ਦੇ ਨੇ ਕੈਨੇਡਾ ਦੇ ਵਿੱਚ ਆ ਕੇ ਤੇ ਜੀ ਇੱਥੇ ਅਸਾਈਲਮ ਦੇ ਕੇਸ ਪਾਏ ਹੈਗੇ ਨੇ। ਇਹ ਗਿਣਤੀ ਜ਼ਰੂਰ ਸਾਂਝੀ ਹੁੰਦੀ ਹੈ, ਪਰ ਤੁਹਾਡੇ ਨਾਂ ਪਤੇ ਜਿਹੜੇ ਉਹ ਸਾਂਝੇ ਨਹੀਂ ਕੀਤੇ ਜਾਂਦੇ ਹੈਗੇ। ਹੁਣ ਜਦੋਂ ਤੁਸੀਂ ਇੰਡੀਆ ਤੋਂ ਵਾਪਸ ਕੈਨੇਡਾ ਐਂਟਰ ਕਰਦੇ ਹੈਗੇ ਹੋ, ਉਸ ਵੇਲੇ ਜਿਹੜਾ ਸੀਬੀਐਸਏ ਆਫੀਸਰ ਤੁਹਾਡੇ ਹੱਥ ਵਿੱਚ ਕੈਨੇਡੀਅਨ ਪੀਆਰ ਵੇਖਦਾ ਤੇ ਨਾਲ ਦੇਖਦਾ ਇੰਡੀਅਨ ਪਾਸਪੋਰਟ, ਤੇ ਉਦੋਂ ਉਹ ਇੱਕ ਅੱਖ ਜ਼ਰੂਰ ਨੱਪ ਲੈਂਦਾ ਆ। ਉਹ ਰੈੱਡ ਫਲੈਗ ਹੁੰਦੇ ਨੇ ਜਿਹਦੇ ਵਿੱਚ ਤੁਹਾਨੂੰ ਇਹ ਸਵਾਲ ਕੀਤਾ ਜਾਂਦਾ ਵੀ ਤੁਸੀਂ ਤਾਂ ਇੱਕ ਪਾਸੇ ਸਾਨੂੰ ਕਿਹਾ ਸੀ ਸਾਨੂੰ ਉੱਥੇ ਖਤਰਾ ਹੈਗਾ, ਤੇ ਤੁਸੀਂ ਹੁਣ ਦੱਸੋ ਉੱਥੇ ਲੈਣ ਕੀ ਗਏ ਸੀਗੇ। ਇਹ ਤੁਹਾਡੇ ਵਾਸਤੇ ਰੈੱਡ ਫਲੈਗ ਹੁੰਦੇ ਜਿਹਦੇ ਵਿੱਚ ਤੁਹਾਡੇ ਜਿਹੜੇ ਰਿਫਿਊਜੀ ਸਟੇ ਜਿਹੜੀ ਹੈਗੀ ਵਾਪਸ ਲੈ ਲਈ ਜਾਂਦੀ, ਤੁਹਾਨੂੰ ਉੱਥੇ ਡਿਪੋਰਟ ਕਰ ਦਿੱਤਾ ਜਾਂਦਾ ਆ। ਪਰ ਦੂਸਰੇ ਪਾਸੇ ਜੇ ਤੁਸੀਂ ਇੱਥੇ ਪੱਕੇ ਹੋ ਗਏ ਹੋ, ਤੁਹਾਡੇ ਕੋਲ ਕੈਨੇਡੀਅਨ ਪਾਸਪੋਰਟ ਹੈਗਾ ਆ, ਤੁਸੀਂ ਇੰਡੀਆ ਦਾ ਵੀਜ਼ਾ ਲੈ ਕੇ ਇੰਡੀਆ ਜਾਂਦੇ ਹੈਗੇ ਹੋ, ਤੁਸੀਂ ਇੰਡੀਆ ਪਹੁੰਚਦੇ ਹੋ, ਤੁਹਾਨੂੰ ਇੰਡੀਆ ਜਾਂਦਿਆਂ ਨੂੰ ਕੁਛ ਨਹੀਂ ਕਹਿੰਦੇ ਹੈਗੇ ਹੋ। ਹਾਂ, ਤੁਹਾਨੂੰ ਵੈਸੇ ਕੁਛ ਸਿਆਸੀ ਹੋਰ ਜਨਾਬ ਲੋਕਾਂ ਸਵਾਲ ਪੁੱਛਦੇ, ਤੁਹਾਨੂੰ ਵੀ ਪੁੱਛ ਸਕਦੇ ਹੈਗੇ ਨੇ। ਜਦੋਂ ਤੁਸੀਂ ਇੰਡੀਆ ਤੋਂ ਵਾਪਸ ਆਉਂਦੇ ਹੋ, ਤੁਹਾਨੂੰ ਵੀ ਤੁਹਾਨੂੰ ਕੈਨੇਡਾ ਆਇਆਂ ਨੂੰ ਕੁਛ ਨਹੀਂ ਪੁੱਛਿਆ ਜਾਂਦਾ ਕਿਉਂਕਿ ਤੁਸੀਂ ਕੈਨੇਡੀਅਨ ਨੈਸ਼ਨਲ ਹੁੰਦੇ ਹੋ। ਪਰ ਜਦੋਂ ਤੁਸੀਂ ਕਹਿੰਦੇ ਹੋ ਜੀ ਮੇਰੇ ਕੋਲ ਹੁਣ ਕੈਨੇਡੀਅਨ ਸਿਟੀਜ਼ਨਸ਼ਿਪ ਆ ਗਈ, ਹੁਣ ਮੈਂ O C I card apply ਕਰ ਲਵਾਂ, ਉਹ ਤੁਹਾਡੇ ਵਾਸਤੇ ਇੱਕ ਰੈੱਡ ਫਲੈਗ ਫਿਰ ਬਣ ਜਾਂਦਾ, ਕਿਉਂਕਿ ਇੰਡੀਆ ਗਵਰਨਮੈਂਟ ਤੁਹਾਨੂੰ O C I issue ਕਰਨ ਤੋਂ ਪਹਿਲਾਂ ਇੱਕ ਤੁਹਾਡਾ ਲੰਬਾ ਜਿਹਾ ਸੀ ਓ ਪੀ ਆਰ ਪੇਪਰ ਹੁੰਦਾ, ਉਹ ਦੇਖਦੇ ਨੇ ਜਿੱਥੇ ਲਿਖਿਆ ਹੁੰਦਾ ਵੀ ਤੁਸੀਂ ਕੈਨੇਡਾ ਵਿੱਚ ਪੱਕੇ ਕਿਵੇਂ ਹੋਏ ਸੀ। ਉਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਇੱਥੇ ਰਿਫਿਊਜੀ ਸਟੇ ਲਈ ਸੀਗੀ, ਉਹ ਤੁਹਾਡੇ ਵਾਸਤੇ ਫਿਰ ਖਤਰਨਾਕ ਬਣ ਜਾਂਦੀ ਹੈ। ਸੋ ਜੇ ਤੁਸੀਂ ਕੈਨੇਡਾ ਵਿੱਚ ਰਿਫਿਊਜੀ ਸਟੇ ਲੈਣੀ ਹੈ ਤਾਂ ਬੜੀ ਸੋਚ ਸਮਝ ਕੇ ਲਿਆ ਕਰੋ। ਇਹ ਇੱਕ ਕਹਿ ਲਓ ਵੀ ਮੱਘ ਦੇ ਕੋਲੇ ਹੁੰਦੇ ਨੇ ਜਿਨ੍ਹਾਂ ਨੂੰ ਇੰਜ ਪਤਾ ਨਹੀਂ ਲੱਗਦਾ ਹੁੰਦਾ ਵੀ ਇਹਦੇ ਵਿੱਚ ਅੰਦਰ ਸੇਕ ਕਿੰਨਾ, ਪਰ ਅੰਦਰੋਂ ਮੱਘਦੇ ਹੁੰਦੇ ਨੇ। ਸੋ ਬੜੇ ਸੋਚ ਸਮਝ ਕੇ ਤੁਹਾਨੂੰ ਇਹ ਫੈਸਲਾ ਲੈਣਾ ਚਾਹੀਦਾ, ਤੁਸੀਂ ਰਿਫਿਊਜੀ ਸਟੇ ਲੈਣੀ ਹੈ ਜਾਂ ਨਹੀਂ ਲੈਣੀ। ਬਾਕੀ ਜੇ ਰਿਫਿਊਜੀ ਸਟੇ ਲੈ ਲਈ ਲੈ ਲਈ ਹੈਗੀ ਆ ਤੇ ਇਹ ਜੋ ਤੁਹਾਨੂੰ ਗੱਲਾਂ ਦੱਸੀਆਂ ਨੇ, ਇਹਨਾਂ ਚੀਜ਼ਾਂ ਤੁਸੀਂ ਗੁਰੇਜ਼ ਕਰਿਓ ਤੇ ਤੁਹਾਨੂੰ ਕੋਈ ਮੁਸ਼ਕਲ ਅੱਗੇ ਨਹੀਂ ਆਵੇਗੀ।
ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਓਵਰਸਟੇ ਹੋ ਰਹੇ ਨੇ, ਤੇ ਓਵਰਸਟੇ ਹੋਣ ਤੋਂ ਬਾਅਦ ਉਹ ਕਹਿੰਦੇ ਆ ਵੀ ਅਸੀਂ ਹੁਣ ਵਾਪਸ ਪੰਜਾਬ, ਆਪਣੇ ਪਿੰਡ ਇੰਡੀਆ ਚਲੇ ਜਾਈਏ। ਤੇ ਜਦੋਂ ਤੁਸੀਂ ਜਾਣਾ ਹੁੰਦਾ ਹੈ ਤੇ ਏਅਰਪੋਰਟ ਉੱਤੇ ਤੁਸੀਂ ਇੱਕ ਟੂਣਾ ਕਰਕੇ ਜ਼ਰੂਰ ਜਾਣਾ। ਜੇ ਤੁਸੀਂ ਇਹ ਟੂਣਾ ਨਹੀਂ ਕਰਦੇ ਤਾਂ ਤੁਹਾਨੂੰ ਵਾਪਸ ਕੈਨੇਡਾ ਆਉਣ ਵਿੱਚ ਦਿੱਕਤ ਆ ਸਕਦੀ ਆ। ਹੁਣ ਇਹ ਸੱਚੀ ਮੁੱਚੀ ਦਾ ਉਹ ਟੂਣਾ ਨਹੀਂ ਹੈਗਾ ਵੀ ਤੁਸੀਂ ਨਾਰੀਅਲ, ਸਰ੍ਹੋਂ ਦਾ ਤੇਲ ਤੇ ਨਾਲ ਇੱਕ ਮੌਲੀ ਚੱਕੀ ਫਿਰੋ। ਸਿਰਫ ਕਰਨਾ ਕੀ ਆ, ਜਦੋਂ ਤੁਸੀਂ ਕੈਨੇਡਾ ਲੀਵ ਕਰਦੇ ਹੋ ਨਾ, ਇੱਥੇ ਓਵਰਸਟੇ ਹੋ ਕੇ ਕਰਦੇ ਹੋ, ਮੰਨ ਲਓ ਵੀ ਤੁਸੀਂ ਕੋਈ ਅੱਗੇ ਆਪਣੀ ਐਪਲੀਕੇਸ਼ਨ ਲਾਈ ਸੀ ਵਿਜ਼ਟਰ ਰੈਕੋਰਡ ਦੀ, ਵਰਕ ਪਰਮਿਟ ਦੀ ਐਪਲੀਕੇਸ਼ਨ ਰਿਜੈਕਟ ਹੋ ਗਈ, ਤੁਹਾਡੇ ਕੋਲ ਜਿਹੜਾ ਨੱਬੇ ਡੇਜ਼ ਦਾ ਜਿਹੜਾ ਪੀਰੀਅਡ ਸੀਗਾ ਤੁਹਾਡਾ, ਉਹ ਵੀ ਨਿਕਲ ਗਿਆ, ਰੈਸਟੋਰੇਸ਼ਨ ਪੀਰੀਅਡ, ਤੇ ਹੁਣ ਤੁਹਾਡੇ ਕੋਲ ਅੱਗੇ ਕੋਈ ਚਾਰਾਜੋਈ ਨਹੀਂ ਹੈਗੀ। ਤੁਸੀਂ ਕਹਿੰਦੇ ਵੀ ਚਲੋ ਠੀਕ ਹੁਣ ਆਪਾਂ ਵਾਪਸ ਚਲੇ ਜਾਂਦੇ ਹਾਂ। ਤੇ ਉਸ ਵੇਲੇ ਤੁਸੀਂ ਏਅਰਪੋਰਟ ਤੇ ਜਾ ਕੇ C B S A ਨੂੰ ਜ਼ਰੂਰ ਇਨਫੋਰਮ ਕਰਕੇ ਜਾਣਾ ਹੁੰਦਾ। C B S A ਤੁਹਾਨੂੰ ਇੱਕ ਵਲੰਟੀਅਰ ਡਿਪਾਰਚਰ ਕਨਫਰਮੇਸ਼ਨ ਦਿੰਦਾ ਹੈਗਾ, ਸਕਰੀਨ ਤੇ ਤੁਸੀਂ ਦੇਖ ਲਓ। ਆਹ ਮੈਂ ਤੁਹਾਡੇ ਨਾਲ ਇੱਕ ਸਾਂਝਾ ਕਰ ਰਿਹਾ ਵਾਂ। ਮੈਨੂੰ ਕਿਸੇ ਨੇ ਇੱਦਾਂ ਹੀ ਪੁੱਛਿਆ ਸੀਗਾ ਤੇ ਕਹਿੰਦੇ ਵੀ ਸਾਨੂੰ ਦੱਸਣਾ ਚਾਹੀਦਾ, ਤੇ ਮੈਂ ਕਿਹਾ ਜੀ ਤੁਹਾਨੂੰ ਜ਼ਰੂਰ ਦੱਸ ਕੇ ਜਾਣਾ ਚਾਹੀਦਾ। ਕਹਿੰਦੇ ਅਸੀਂ ਤੇ ਕਈਆਂ ਜਣਿਆਂ ਨੂੰ ਪੁੱਛ ਕੇ ਆਏ, ਉਹ ਕਹਿੰਦੇ ਜੀ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਦਾਂ ਹੀ ਜਾ ਸਕਦੇ ਹੋ। ਪਰ ਮੇਰੇ ਭਰਾਵੋ, ਜਦੋਂ ਤੁਸੀਂ ਕੈਨੇਡਾ ਵਾਪਸ ਆਉਣਾ ਤੇ ਜੇ ਤੁਹਾਡੇ ਕੋਲ ਡਿਪਾਰਚਰ ਕਨਫਰਮੇਸ਼ਨ ਹੁੰਦੀ ਆ ਤੇ ਤੁਸੀਂ ਤੁਹਾਡੇ ਲਈ ਵਾਪਸ ਕੈਨੇਡਾ ਐਂਟਰ ਹੋਣਾ ਈਜ਼ੀ ਹੋ ਜਾਂਦਾ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਦੇ ਕੋਲ ਜਾਂ ਕੈਨੇਡਾ ਦੇ ਏਅਰਪੋਰਟਸ ਉੱਤੇ ਤੁਸੀਂ ਕੈਨੇਡਾ ਛੱਡ ਕੇ ਕਦੋਂ ਜਾਂਦੇ ਹੋ, ਇਹਦੇ ਬਾਰੇ ਇਹਨਾਂ ਦਾ ਕੋਈ ਵੀ ਸਿਸਟਮ ਨਹੀਂ ਹੁੰਦਾ। ਔਰ ਜਦੋਂ ਅਸੀਂ ਵਾਪਸ ਆਉਣਾ ਹੁੰਦਾ ਤੇ ਇਹ ਜਿਹੜੀ ਡਿਪਾਰਚਰ ਵਲੰਟੀਅਰ ਡਿਪਾਰਚਰ ਕਨਫਰਮੇਸ਼ਨ ਹੈ, ਇਹ ਤੁਹਾਡੀ ਬਹੁਤ ਵੱਡੀ ਇਮਦਾਦ ਕਰਦੀ ਆ। ਕਿਉਂ ਕਰਦੀ ਆ? ਕਿ ਤੁਸੀਂ ਕੈਨੇਡਾ ਇਮੀਗ੍ਰੇਸ਼ਨ ਨੂੰ, C B S A ਨੂੰ ਦੱਸ ਕੇ ਗਏ ਹੋ, ਤੁਸੀਂ ਆਪਦੇ ਵੱਲੋਂ ਪੂਰੀ ਡਿਊ ਡਿਲੀਜੈਂਸ ਕੀਤੀ ਆ, ਕਿ ਤੁਸੀਂ ਸਿਸਟਮ ਨੂੰ ਇਨਫੋਰਮ ਕੀਤਾ ਹੈ ਕਿ ਤੁਸੀਂ ਕੈਨੇਡਾ ਛੱਡ ਕੇ ਜਾ ਰਹੇ ਹੋ। ਤੇ ਜੇ ਤੁਸੀਂ ਕੈਨੇਡਾ ਛੱਡਣ ਲੱਗੇ ਤੁਸੀਂ ਨਹੀਂ ਦੱਸ ਕੇ ਜਾਂਦੇ, ਸਿਸਟਮ ਦੇ ਵਿੱਚ ਆਪਾਂ ਇੱਥੇ ਇੱਦਾਂ ਹੀ ਘੁੰਮਦੇ ਫਿਰਦੇ ਹਾਂ, ਇਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਤੁਸੀਂ ਛੱਡ ਕੇ ਗਏ ਹੋ ਜਾਂ ਨਹੀਂ ਛੱਡ ਕੇ ਗਏ। ਇਹ ਤੁਹਾਡੇ ਅਗੇਂਸਟ ਐਨਫੋਰਸਮੈਂਟ ਜਿਹੜਾ ਆਰਡਰ ਆ, ਤੁਹਾਡਾ ਰਿਮੂਵਲ ਆਰਡਰ ਆ, ਉਹ ਤੁਹਾਡਾ ਐਨਫੋਰਸ ਕਰਦੇ ਨੇ, ਤਾਂ ਉਸ ਤੋਂ ਬਾਅਦ ਤੁਹਾਡੇ ਲਈ ਵਾਪਸ ਇੱਥੇ ਆਉਣਾ ਇੱਕ ਬਹੁਤ ਵੱਡੀ ਦਿੱਕਤ ਬਣ ਜਾਂਦੀ ਆ। ਸੋ ਇਸ ਲਈ ਇਹੋ ਜਿਹੀ ਜਿਹੜੀ ਵੀਡੀਓ ਇਹਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ, ਕਿਉਂਕਿ ਬਹੁਤ ਸਾਰੇ ਸਾਡੇ ਵੀਰ ਨੇ ਜਿਨ੍ਹਾਂ ਨੇ ਕੈਨੇਡਾ ਛੱਡ ਕੇ ਜਾਣਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲ ਮੁਕੰਮਲ ਜਾਣਕਾਰੀ ਨਾ ਹੋਣ ਕਰਕੇ ਕੱਲ੍ਹ ਨੂੰ ਉਹਨਾਂ ਦੇ ਵਾਪਸ ਇੱਥੇ ਆਉਣ ਵਿੱਚ ਬਹੁਤ ਵੱਡੀ ਮੁਸ਼ਕਲ ਆ ਸਕਦੀ ਹੈਗੀ ਆ।